ਕਿ ਬੰਦਾ ਕੋਈ ਨਾ ਕੋਈ ਫਸ ਹੀ ਜਾਊਗਾ, ਮੱਕੜੀ ਬਹੁਤ ਬਣਾਉਂਦੀ ਹੈ ਜਾਲੇ ਦੋਸਤੋ। ਸ਼ੇਰ ਸਮਝਿਓ ਕਿ ਬੰਦਾ ਕੋਈ ਨਾ ਕੋਈ ਫਸ ਜਾਊਗਾ, ਮੱਕੜੀ ਬਹੁਤ ਬਣਾਉਂਦੀ ਹੈ ਜਾਲੇ ਦੋਸਤੋ। ਪਰ ਅਸੀਂ ਰੇਲਵੇ ਰੋਡ ਸੰਘਰਸ਼ ਕਮੇਟੀ ਵਾਲਿਆਂ ਨੂੰ ਇੱਕੋ ਬੇਨਤੀ ਕਰਾਂਗੇ, ਏਕਾ ਰੱਖਿਓ, ਖੁੱਲ ਜਾਣਗੇ ਬੰਦ ਕਿਸਮਤ ਦੇ ਤਾਲੇ ਦੋਸਤੋ, ਖੁੱਲ ਜਾਣਗੇ ਬੰਦ ਕਿਸਮਤ ਦੇ ਤਾਲੇ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, railway road ਤੇ ਮੌਜੂਦ ਹਾਂ। ਧਰਨਾ ਲੱਗਿਆ ਸੀਗਾ 2 ਦਿਨ ਪਹਿਲਾਂ ਔਰ ਆਮ ਲੋਕਾਂ ਨੇ, ਦੁਕਾਨਦਾਰਾਂ ਨੇ ਸੰਘਰਸ਼ ਵਿੱਢਿਆ ਸੀ। ਉਹ ਕਹਿੰਦੇ ਸੀਗੇ ਕਿ ਅਸੀਂ ਪਰੇਸ਼ਾਨ ਬਹੁਤ ਹੈ। ਉਸ ਤੋਂ ਬਾਅਦ ਹੁਣ ਰਿਪੇਅਰ ਸ਼ੁਰੂ ਹੋ ਗਈ ਹੈ, patch work ਸ਼ੁਰੂ ਹੋ ਗਿਆ। ਸੰਘਰਸ਼ ਕਮੇਟੀ ਦੀਆਂ ਅਸੀਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਧਰਨੇ ਵਿੱਚ ਵੀ ਅਸੀਂ ਸ਼ਮੂਲੀਅਤ ਦਿੱਤੀ ਸੀ, ਆਪਣਾ ਸਹਿਯੋਗ ਵੀ ਦਿੱਤਾ ਸੀਗਾ। ਆਹ ਲੋਕ ਕਹਿਣ ਵੀ ਲੱਗ ਪਏ, ਕਹਿੰਦੇ patch work ਵਧੀਆ ਕਰਾਈਓ, ਕਿਤੇ ਗੱਲਾਂ ਵਾਲਾ ਨਾ ਹੋਵੇ। ਤਾਂ ਇੱਥੇ ਦੁਕਾਨਦਾਰ ਭਰਾ ਮੌਜੂਦ ਨੇ, ਚਿੰਟੂ ਅਰੋੜਾ ਜੀ, ਇਹਨਾਂ ਨੇ ਸਾਨੂੰ ਕਾਲ ਕੀਤੀ ਸੀ, ਵਪਾਰ ਮੰਡਲ ਤੋਂ ਪ੍ਰਧਾਨ ਨੇ। ਪੂਰੀ ਜਾਣਕਾਰੀ ਲੈ ਲੈਂਦੇ ਆ ਕਿ ਰਿਪੇਅਰ ਸ਼ੁਰੂ ਹੋ ਰਹੀ ਹੈ, patch work ਸ਼ੁਰੂ ਹੋ ਰਿਹਾ ਹੈ ਔਰ ਇਹਨਾਂ ਨੂੰ ਕਿੰਨੀ ਕੁ ਉਮੀਦ ਹੈ ਕਿ ਇਹ ਸਟੇਬਲ ਰਹੇਗਾ। ਜੀ, ਬਹੁਤ ਨਿੱਘਾ ਸਵਾਗਤ ਹੈ ਜੀ।
ਮੈਂ ਸਭ ਤੋਂ ਪਹਿਲਾਂ ਸੂਰੀ ਸਾਹਿਬ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇੱਕ ਮਿੰਟ ਬੁਲਾਉਣ ਤੇ ਇੱਥੇ ਸੱਦੇ ਤੇ ਆ ਗਏ ਆ। ਮੈਂ ਸਾਰੇ ਵਪਾਰੀ ਭਾਈਚਾਰੇ ਵੱਲੋਂ ਇਸ 2 ਦਿਨ ਦੇ ਵਿੱਚ ਸੜਕ ਬਣਾਉਣ ਤੇ ਜੋ ਜਿਹੜੇ ਸ਼ੁਰੂਆਤ ਕਰਨ ਤੇ, ਜਿਹੜੇ ਟੈਂਪਰੇਰੀ ਸੜਕ ਬਣਾਉਣ ਤੇ, ਯੈਸ, patch Work ਤੇ ਇਹਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ lalit mohan pathak ਜੀ ਦਾ, ਆਮ ਆਦਮੀ ਪਾਰਟੀ ਹਲਕਾ ਇੰਚਾਰਜ, ਜਿਨ੍ਹਾਂ ਨੇ 2 ਦਿਨਾਂ ਦੇ ਵਿੱਚ ਇਸ ਕੰਮ ਨੂੰ ਸ਼ੁਰੂਆਤ ਕਰਾਤੀ ਔਰ ਟੈਂਪਰੇਰੀ ਕੰਮ ਸ਼ੁਰੂ ਕਰਾਤਾ ਭਾਵੇਂ, ਪਰ ਇਹਦੇ ਨਾਲ ਬੜੀ ਰਾਹਤ ਮਿਲੇਗੀ railway road ਨੂੰ।
patch work ਹੋਰ ਕਰਾਂ ਕਰਿਆ repair. ਚਲੋ ਉਹਨਾਂ ਨੇ ਕਿਹਾ ਸੀ ਤੇ ਹੋਇਆ ਕੰਮ।
ਉਸ ਤੋਂ ਇਲਾਵਾ ਇਹਨਾਂ ਨੂੰ ਇੱਕ ਹੋਰ ਬੇਨਤੀ ਆ ਕਿ ਜਿਹੜਾ ਵਾਅਦਾ ਹੋਰ ਕੀਤਾ ਅਗਲੇ 2-3 ਮਹੀਨਿਆਂ 'ਚ ਆਉਣ ਵਾਲੇ 'ਚ ਕਿ ਪੂਰੀ ਸੜਕ ਨਵੇਂ ਸਿਰੋਂ ਬਣਾਵਾਂਗੇ। ਮੈਨੂੰ ਉਮੀਦ ਆ। ਮੈਂ ਸਾਰੇ ਵਪਾਰੀ ਭਾਈਚਾਰੇ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ।
ਠੀਕ ਹੈ ਜੀ। ਪੁਰੀ ਸਾਹਿਬ,
ਜਿਹੜੀ ਗੱਲ lalit mohan pathak ballu ਜੀ ਨੇ ਕਹੀ ਸੀ, ਬਿਲਕੁਲ ਹੂਬਹੂ ਉਹੀ ਸ਼ੁਰੂ ਹੋ ਗਈ ਹੈ। ਉਹਨੇ ਕਿਹਾ ਸੀ 2 ਦਿਨ ਚ ਸੜਕ ਬਣਨੀ ਸ਼ੁਰੂ ਹੋ ਜਾਊਗੀ, ਬਿਲਕੁਲ ਸੜਕ ਬਣ ਰਹੀ ਆ। ਬਹੁਤ ਜ਼ਿਆਦਾ ਸ਼ਹਿਰ ਨਿਵਾਸੀ ਖੁਸ਼ ਹੈ, ਦੁਕਾਨਾਂ ਦੇ ਬਹੁਤ ਖੁਸ਼ ਹੈ। ਜਿਹੜਾ ਬਾਕੀ ਕੰਮ ਹੀ ਆ, ਇਹ ਟੈਂਪਰੇਰੀ ਆ, ਬਾਕੀ ਵੀ ਪੱਕਾ ਜਿਹੜਾ ਕੰਮ ਉਹਨੇ ਟਾਈਮ ਸਿਰ ਕਿਹਾ ਕਰੂਗਾ। ਲੇਕਿਨ ਮੈਨੂੰ ਇੱਕ ਸ਼ਾਬਾਸ਼ ਦੇਣ ਵਾਲੀ ਆ ਬੱਲੂ ਜੀ ਨੂੰ ਕਿ ਜੋ ਉਹਨਾਂ ਨੇ ਕਹਾ, ਜੋ ਕੀਤਾ, ਉਹ ਕਿਹਾ ਕਰਕੇ ਦੱਸਿਆ।
ਜੋ ਕਿਹਾ ਕਰਨ। ਚਲੋ ਸੁਸਰੀ ਤਾਂ ਨਹੀਂ ਉੱਡਦੀ ਇੱਥੇ?
ਬਹੁਤ ਖੁਸ਼ੀ ਦੀ ਗੱਲ ਹੈ ਵੀ ਇਦਾਂ ਦਾ ਲੀਡਰ ਚਾਹੀਦਾ ਜਿਹੜਾ ਜੋ ਕਹਿੰਦਾ ਉਹ ਕਰਦਾ।
ਕਿਹੜੀ ਉੱਡਦੀ, ਰੱਬ ਕਰੇ ਸੁਸਰੀ ਨਾ ਉੱਡੇ।
ਇਹ ਕੇਰੀ ਵੀ ਕੁਝ ਦਿਨ ਲਈ ਆ, ਇੱਟਾਂ ਲੱਗ ਜਾਣੀਆਂ, ਕੇਰੀ ਬੰਦ ਹੋ ਜਾਣੀ।
ਅੱਛਾ, ਤੁਸੀਂ ਬਹੁਤ ਸੂਝਵਾਨ ਹੋ, ਸਮਝਦਾਰ ਹੋ, ਤਜਰਬੇਕਾਰ ਹੋ।
ਮੈਂ
ਇਹ patch work ਸਟੇਬਲ ਰਹੇਗਾ ਤੁਹਾਨੂੰ ਲੱਗਦਾ, ਕਾਰਗਰ ਸਾਬਤ ਹੋਗਾ?
ਇਹ ਸਟੇਬਲ ਵਾਸਤੇ ਨਹੀਂ ਆ, ਇਹ ਟੈਂਪਰੇਰੀ ਵਾਸਤੇ।
ਚਲੋ 2-3 ਮਹੀਨੇ ਕੱਢੂਗਾ,
ਹਾਂ, ਬਿਲਕੁਲ, ਮਹੀਨਾ ਮਹੀਨਾ 2 ਮਹੀਨੇ ਕੱਢ ਰਹੇ, ਬਹੁਤ ਕਾਫੀ 5 ਇੰਚ ਚੌੜੀ
ਕੱਢੂਗਾ। ਹੁਣ ਬਾਰਿਸ਼ ਦੇ ਵੀ ਅਸਾਰ ਲੱਗ ਰਹੇ, ਮੀਂਹ ਦੇ,
ਆ ਜਾਵੇ, ਕੋਈ ਗੱਲ ਨਹੀਂ, ਕੋਈ ਨੁਕਸਾਨ ਨਹੀਂ ਉਹਦਾ, ਇੱਟਾਂ ਦੇ ਕੋਈ ਨੁਕਸਾਨ ਨਹੀਂ, ਕੰਮ ਚੱਲਦਾ ਰਹੇ।
ਪਰ ਉੱਥੇ ਕੰਮ ਚੱਲਦਾ ਰਹੂਗਾ।
ਔਰ ਮੈਂ ਪਾਠਕ ਸਾਹਿਬ ਦਾ, ਆਮ ਆਦਮੀ ਪਾਰਟੀ ਦੇ ਜਿਹੜਾ ਇੱਥੇ ਦਾ ਹਲਕਾ ਇੰਚਾਰਜ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜੋ ਕਿਹਾ ਉਹ ਕਰਕੇ ਦੱਸਿਆ।
ਚਲੋ,
ਧੰਨਵਾਦ।
ਬਹੁਤ ਸ਼ੁਕਰੀਆ। ਉਦਣ ਭਾਈ ਸਾਹਿਬ ਨਾਲ ਸੀਗੇ ਧਰਨੇ 'ਚ, ਸਭ ਤੋਂ ਵੱਧ ਜ਼ੋਰ ਇਹਨਾਂ ਦਾ ਲੱਗਿਆ ਸੀਗਾ ਸਾਰਿਆਂ ਨੂੰ ਇਕੱਠੇ ਕਰਨ ਵਿੱਚ ਔਰ ਆਪਣੀ ਗੱਲ ਪਹੁੰਚਾਉਣ 'ਚ। ਹੱਕ ਵੀ ਆਮ ਬੰਦੇ ਦਾ ਹੁੰਦਾ। ਹੁਣ ਇਹ Patch work ਤੁਹਾਨੂੰ ਕੀ ਲੱਗਦਾ?
ਬਿਲਕੁਲ ਜੀ, ਬਿਲਕੁਲ। ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਇੰਚਾਰਜ lalit mohan pathak ਜੀ ਦਾ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਸਾਰੇ ਬਾਜ਼ਾਰ ਵਾਲਿਆਂ ਦਾ ਪਹਿਲੇ ਦੇ ਆਧਾਰ ਤੇ ਸੁਣਿਆ ਤੇ ਇਸ ਕੰਮ ਨੂੰ ਸ਼ੁਰੂ ਤੋਂ ਟਾਈਮ ਦੇ ਤੋਂ ਵੀ ਪਹਿਲਾਂ ਸ਼ੁਰੂ ਕਰ ਦਿੱਤਾ।
ਪਰ ਇਹ ਲੱਗਦਾ ਸਟੇਬਲ ਨਹੀਂ?
ਬਹੁਤ ਵਧੀਆ ਜੀ, ਬਹੁਤ ਵਧੀਆ, ਸਹੀ ਕਰ ਰਹੇ ਆ।
ਮੇਰਾ ਸਵਾਲ ਤਾਂ ਪੂਰਾ ਹੋ ਲੈਂਦਾ। ਤੁਸੀਂ ਪਹਿਲੇ ਜਿਵੇਂ ਨਾ ਘਰ ਵਾਲੀ ਬਹੁਤ ਜੱਚੀ ਹੁੰਦੀ ਹੈ, ਕਹਿੰਦੇ ਬਹੁਤ ਸੋਹਣੀ ਬਹੁਤ ਸੋਹਣੀ, ਹਲੇ ਟੇਵਾ ਤਾਂ ਦੇਖਿਆ ਨਹੀਂ ਆਪਾਂ।
ਹਾਂਜੀ
ਮੈਂ ਇਹ ਪੁੱਛਦਾ ਕਿ ਤੁਹਾਨੂੰ ਲੱਗਦਾ ਕਿ ਸਟੇਬਲ ਰਹੂਗਾ?
ਹਾਂਜੀ ਹਾਂਜੀ, ਬਿਲਕੁਲ ਸੈਟੀਸਫਾਈ ਹਾਂ ਜੀ।
ਚਲੋ, ਤੁਸੀਂ ਸੈਟੀਸਫਾਈਡ ਹੋ?
ਬਿਲਕੁਲ ਜੀ, ਸੈਟਿਸਫਾਈ ਹਾਂ। ਲਲਿਤ ਮੋਹਨ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਭਰਾ ਆ ਤੁਸੀਂ ਦੋਨੇ, ਜਵਾਬ ਵੀ ਸੇਮ ਹੀ ਆ ਜੀ।
ਹਾਂਜੀ।
ਪਹਿਲਾਂ ਤਾਂ ਨਮਸਕਾਰ ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ thank you. ਤੇ ਬਾਕੀ ਮੈਂ railway road ਤੋਂ ਜਿੰਨੇ ਵੀ ਸਾਡੇ ਭਰਾ ਹੈਗੇ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਦੂਜੇ ਨੰਬਰ ਤੇ ਵਪਾਰ ਮੰਡਲ ਦਾ ਕਰਦਾ। ਫਿਰ ਸਾਡੇ lalit mohan pathak ਜੀ ਹੈਗੇ ਆ, ਜਿਨ੍ਹਾਂ ਨੇ ਸਾਡੇ ਕਹਿਣ ਦੇ ਉੱਪਰ ਵੀ ਆਹ ਰੋਡ ਜਿਹੜੀ ਆ patch work ਜਿਹੜਾ ਕਿ patch work ਜਿਹੜਾ ਕਿ ਕਰਾ ਰਹੇ ਆ।
patch work
ਤੇ ਮੈਂ ਤਾਂ ਬਸ ਇਹੀ ਗੱਲ ਕਹਿ ਰਿਹਾ ਵੀ ਚਲੋ ਆਹ PB-32 ਦਾ ਹੀ ਪਹਿਲਾਂ ਸਾਡੇ ਨਾਲ ਯੋਗਦਾਨ ਹੈਗਾ ਜੀ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦਾ ਯੋਗਦਾਨ ਆ ਜੀ।
PB-32 ਵੀ ਆਇਆ ਸੀ ਉਦਣ।
ਆਪਾਂ ਦੇਖੋ ਤੁਹਾਨੂੰ ਕਾਲ ਕੀਤੀ, ਤੁਸੀਂ ਉਸੇ ਟਾਈਮ ਸਾਡੇ ਕੋਲ ਆ ਗਏ ਆ ਜੀ।
ਅੱਛਾ, ਤੁਸੀਂ ਦੋਏ ਭਰਾ ਹੋ, ਸੀਨੀਅਰ ਵੀ ਹੋ, ਸੂਝਵਾਨ ਵੀ ਹੋ, ਸਮਝਦਾਰ ਵੀ ਹੋ, ਸਭ ਤੋਂ ਵੱਧ ਝੱਲਣਾ ਵੀ ਤੁਹਾਨੂੰ ਪੈਂਦਾ। ਜਿਵੇਂ ਆਪਾਂ ਇਹਨਾਂ ਦੀ ਸੇਲ ਦੀ ਵੀ ਗੱਲ ਕਰਦੇ ਸੀ, ਬਾਕੀ ਦੁਕਾਨਦਾਰਾਂ ਦੀ ਵੀ। ਸੰਘਰਸ਼ ਖਤਮ ਨਹੀਂ ਹੋਇਆ, ਸ਼ੁਰੂ ਹੋਇਆ। ਇਹ patch work ਕਰਾ ਲਿਆ, ਲੇਕਿਨ ਆਪਾਂ ਚੰਗੇ ਤਰੀਕੇ ਬਣਾਉਣੀ, ਉਹ ਵੀ ਹਲੇ ਗੱਲ ਬਾਕੀ ਹੈ।
ਇਹ ਸਟਾਰਟਿੰਗ ਹੈ ਜੀ, ਆਗਾਜ਼ ਹੈ। ਸਾਡਾ ਇਹੀ ਸੋਚ ਹੈ, ਜੋ ਪ੍ਰਧਾਨ ਜੀ ਨੇ ਸਾਡੇ ਕਹੇ ਦੇ ਉੱਤੇ, railway road ਐਸੋਸੀਏਸ਼ਨ ਕਹੇ ਦੇ ਉੱਤੇ ਇਹ ਕੰਮ ਸ਼ੁਰੂ ਕਰਾਇਆ, ਉਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹ ਵੀ ਉਮੀਦ ਕਰਦੇ ਹਾਂ ਵੀ ਜੋ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਚੰਗੇ ਤਰੀਕੇ ਨਾਲ ਪੱਕਾ ਕਰਾਇਆ ਜਾਊਗਾ, ਵਧੀਆ ਤਰੀਕੇ ਨਾਲ ਦੁਬਾਰਾ ਬਣਾਇਆ ਜਾਊਗੀ।
ਹਾਂ ਹਾਂ
ਅਸੀਂ ਇਹ ਵੀ ਉਮੀਦ ਕਰਦੇ ਹਾਂ ਵੀ ਉਹ ਵੀ ਇਸ ਗੱਲ ਦੇ ਉੱਤੇ ਪੂਰਾ ਸਾਡਾ ਕੀਤਾ ਵਾਅਦਾ ਸਾਡੇ ਨਾਲ ਪੂਰਾ ਉਤਰਨਗੇ।
ਜੀ ਜੀ ਜੀ। ਚਲੋ, ਜਿਹੜਾ ਉਹਨੇ ਪਰਸੋਂ ਵਾਅਦਾ ਕੀਤਾ ਸੀ ਉਹਦਾ ਵੀ ਧੰਨਵਾਦ ਜੀ।
ਉਹਦਾ ਧੰਨਵਾਦ ਅਸੀਂ ਕਰਦੇ ਹਾਂ, ਦਿਲ ਤੋਂ ਕਰਦੇ ਹਾਂ। ਅਸੀਂ ਉਹਨਾਂ ਦੀ ਵੇਟ ਕਰਦੇ ਪਏ ਹਾਂ ਆਉਣ ਦੇ ਵੀ।
ਇਹਨਾਂ ਰਾਹਤ ਤਾਂ ਮਿਲੇਗੀ।
ਇਹਦੇ ਨਾਲ ਰਾਹਤ ਮਿਲੇਗੀ, ਜੋ ਕਿਸੇ ਨੂੰ ਸੱਟ ਚੋਟ ਲੱਗੀ ਹੈ, ਬੰਦੇ ਡਿੱਗੇ ਆ, ਉਹਨਾਂ ਘੱਟੋ ਘੱਟ ਅੱਗੋਂ ਨਹੀਂ ਕਿਸੇ ਦਾ ਨੁਕਸਾਨ ਹੋਏਗਾ।
ਹਾਂ ਹਾਂ, ਤੇ ਜਿਹੜਾ ਬਾਕੀ
ਜੋ ਹੁਣ ਬਰਸਾਤ ਦਾ ਮੌਸਮ ਹਜੇ ਜੋ ਰਹਿੰਦਾ, ਜਿੰਨਾ ਕੁ ਵੀ ਰਹਿੰਦਾ, ਉਹਦੇ ਨਾਲ railway road ਨੂੰ ਜਾਂ ਆਉਣ ਵਾਲੇ ਆਸੇ-ਪਾਸੇ ਦੇ ਲੋਕਾਂ ਨੂੰ ਸਾਰਿਆਂ ਨੂੰ ਰਾਹਤ ਮਿਲੇਗੀ।
ਚਲੋ ਵੱਡੇ ਵਾਅਦੇ ਦੀ ਉਮੀਦ ਜਾਗੀ ਹੈ।
ਵੱਡੇ ਵਾਅਦੇ ਦੀ ਉਮੀਦ ਜਾਗੀ ਹੈ ਜੀ, ਜਿੱਦਾਂ ਉਹਨਾਂ ਨੇ ਕਿਹਾ ਇਹ ਪੂਰਾ ਕੀਤਾ, ਸਾਨੂੰ ਉਮੀਦ ਹੈ ਵੀ ਅੱਗੇ ਵੀ ਕੀਤੇ ਆ ਉਹਨਾਂ ਨੇ ਵਾਅਦੇ ਪੂਰੇ, ਅੱਗੋਂ ਵੀ ਕਰਦੇ ਰਹਿਣਗੇ।
ਚਲੋ ਹੁਣ ਮੈਂ ਸਾਰੇ ਦਾ ਪੱਖ ਲੈਣਾ, ਕਿਉਂਕਿ ਜਿਹੜੇ ਤੁਹਾਨੂੰ ਮੁਰਦਾਬਾਦ ਮੁਰਦਾਬਾਦ ਕਰ ਰਹੇ ਸੀ, ਸਾਰਿਆਂ ਦਾ ਪੱਖ ਵੀ ਜ਼ਰੂਰੀ ਹੈ ਜੀ।
ਬਿਲਕੁਲ ਬਿਲਕੁਲ ਚਾਹੀਦਾ। ਦੇਖੋ, ਪਹਿਲਾਂ ਤਾਂ ਤੁਹਾਡੇ ਚੈਨਲ PB-32 ਵਾਲਾ ਦਾ ਧੰਨਵਾਦ ਹੈ ਜੀ, ਔਰ ਸਾਡੇ ਹਲਕਾ ਇੰਚਾਰਜ ਬੱਲੂ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਗੱਲ ਕਹੀ, 2 ਦਿਨਾਂ 'ਚੋਂ ਗੱਲ ਪੂਰੀ ਕੀਤੀ।
ਜੀ,
ਔਰ ਸਾਨੂੰ ਪੂਰੀ ਉਮੀਦ ਆ ਇਹਨਾਂ ਤੋਂ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਸੜਕ ਦਾ ਨਿਰਮਾਣ ਬਹੁਤ ਵਧੀਆ ਤਰੀਕੇ ਨਾਲ ਬਹੁਤ ਜਲਦੀ ਕਰਵਾਉਣਗੇ।
ਹੋਣਾ ਵੀ ਚਾਹੀਦਾ, ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਐਮਪੀ ਇਲੈਕਸ਼ਨ ਵਿੱਚ ਕਹਿ ਕੇ ਗਏ ਮੈਨੂੰ ਮਾਲਵਿੰਦਰ ਕੰਗ ਚੈਨਲ ਤੇ, ਕਹਿੰਦੇ ਕਿ ਮੈਂ ਕਿਹਾ ਸੜਕ ਬਣ ਜੂਗੀ, ਕਹਿੰਦੇ ਬਣਾ ਦਿਆਂਗੇ।
ਹੋਣਾ ਵੀ ਚਾਹੀਦਾ, ਜ਼ਰੂਰਤ ਆ। ਬਿਲਕੁਲ
ਹੁਣ ਅਸੀਂ ਦੇਖਦੇ ਕਿ ਬਣਾ ਦਿੰਦੇ ਕਿ ਨਹੀਂ।
ਨਹੀਂ, ਚਲੋ ਆ ਜਿਹੜਾ ਕੰਮ ਸਾਨੂੰ ਵਾਅਦਾ ਕੀਤਾ ਉਹ ਪੂਰਾ ਹੋਇਆ ਵਾ।
ਚਲੋ ਜਿਹੜਾ ਚੰਗਾ ਕੰਮ ਹੈ ਸ਼ਲਾਘਾ ਆ, ਚੰਗੇ ਕੰਮ ਦੀ ਸ਼ਲਾਘਾ, ਪਰ ਉਹਦੇ ਲਈ ਆਪਾਂ ਸਵਾਲ ਲੈਂਦੇ।
ਬਿਲਕੁਲ ਬਿਲਕੁਲ, ਉਹਨਾਂ ਦਾ ਧੰਨਵਾਦੀ ਅਸੀਂ।
Thank you.
ਜੀ, ਬਹੁਤ ਸ਼ੁਕਰੀਆ। ਬਲੱਗਣ ਸਾਹਿਬ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ।
<laughs> ਹੁਕਮ।
Patch work.
ਦੇਖੋ ਜੀ, patch work ਜੋ ਪ੍ਰਧਾਨ ਜੀ ਨੇ ਵਾਅਦਾ ਕੀਤਾ ਸੀ, ਉਹਦੇ ਮੁਤਾਬਕ ਸ਼ੁਰੂ ਹੋ ਗਿਆ, ਅੱਛੀ ਗੱਲ ਹੈ। ਔਰ ਇਹ ਪੂਰੇ ਅੰਜਾਮ ਤੱਕ ਜਦ ਪਹੁੰਚੂਗਾ, ਉਦੋਂ ਹੀ ਸਾਡੇ ਮਨ ਨੂੰ ਤਸੱਲੀ ਹੋਏਗੀ।
ਸ਼ਾਂਤੀ ਉਦੋਂ ਮਿਲਣੀ ਹੈ।
ਸ਼ਾਂਤੀ ਉਦੋਂ ਮਿਲਣੀ ਹੈ ਜਦੋਂ ਪੂਰਾ railway road ਦਾ ਜਿਹੜਾ ਮੁਕੰਮਲ ਕੰਮ, ਜੋ ਕਮਿਟਮੈਂਟ ਕੀਤੀ ਸੀ, ਤੇ ਦੋਨੋਂ ਸਾਈਡਾਂ ਦੇ ਉੱਪਰ ਪਾਈਪ, ਦੋਨੋਂ ਸਾਈਡਾਂ ਤੇ ਪਾਈਪ ਲੱਗੂ, ਪਾਈਪਲਾਈਨ ਵਿਛੂਗੀ ਔਰ ਧੁਰ ਤੱਕ ਉਹਦਾ ਨਾਂ ਕੀ ਆਪਣਾ ਕੰਕਰੀਟ ਦੀ ਜਾਂ ਆਪਣਾ ਲੁੱਕ ਦੀ, ਦੋਨੋਂ ਚ ਇੱਕ ਜਿਹੜੀ ਆ ਉਹ ਬਣੇਗੀ।
ਪਾਈਪਲਾਈਨ ਲੋਕਲ। ਠੀਕ ਹੈ ਜੀ,
ਠੀਕ ਆ, ਉਦੋਂ ਹੀ ਮਨ ਨੂੰ ਸ਼ਾਂਤੀ ਮਿਲੇਗੀ। ਬਾਕੀ ਇਹ ਜਿਹੜਾ ਐਡਮਿਨਿਸਟ੍ਰੇਸ਼ਨ ਔਰ ਸਰਕਾਰਾਂ ਦਾ ਕੰਮ ਆ, ਉਹਦਾ ਨਾਂ ਕੀ ਆਪਣਾ ਸੜਕਾਂ ਰੋੜਾਂ ਮਿਲਾਉਣਾ, ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਇਹਦੇ ਵਿੱਚ ਕੋਈ ਐਡੀ ਬਹੁਤ ਵੱਡੀ ਗੱਲ ਨਹੀਂ। ਔਰ ਅਸੀਂ ਇਹ ਇਹਨਾਂ ਦਾ ਫਰਜ਼ ਆ, ਡਿਊਟੀ ਆ, it's in duty.
ਫਰਜ਼ ਹੀ ਆ, ਫਰਜ਼ ਆ, ਡਿਊਟੀ ਆ, it's their part of duty and duty is beauty.
ਹਾਂ, ਔਰ ਡਿਊਟੀ ਔਰ ਆਪਣੀ ਡਿਊਟੀ ਨਿਭਾ ਰਹੇ ਆ, that's all. ਅਸੀਂ ਖੁਸ਼ ਹਾਂ।
ਜੀ ਜੀ, ਚਲੋ ਆਪਾਂ ਗੱਲ ਕਰ ਲਈਏ ਲਲਿਤ ਮੋਹਨ ਪਾਠਕ ਉਹਨਾਂ ਦਾ। ਬਜ਼ੁਰਗਾਂ ਨੇ ਕਿਹਾ, ਕਹਿੰਦੇ ਡਿਊਟੀ ਨਿਭਾ ਰਹੇ ਹੋ, ਵਾਅਦਾ ਕੀਤਾ ਸੀ patch work ਦਾ, ਧੰਨਵਾਦੀ ਹਾਂ।
ਬਲੱਗਣ ਸਾਹਿਬ ਨੂੰ ਬੁਲਾਓ ਇੱਥੇ।
ਪਰ ਨਾਲ ਦੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਸ਼ੁਰੂਆਤ ਹੋ ਗਈ ਹੈ ਪਰ ਪੂਰੀ ਸ਼ਾਂਤੀ ਉਦੋਂ ਮਿਲਣੀ ਜਦੋਂ ਵੱਡਾ ਜਿਹੜਾ ਵਾਅਦਾ ਕੀਤਾ ਸੋ ਵੀ ਪੂਰਾ ਹੋਣਾ ਚਾਹੀਦਾ। ਉਮੀਦ ਵੀ ਹੈ।
ਦੇਖੋ, ਮੇਰੀ ਗੱਲ ਸੁਣੋ, ਮੇਰੀ ਆਦਤ ਹੈ ਨਹੀਂ, ਨਵਾਂਸ਼ਹਿਰ ਦੇ ਸਾਰੇ ਮੇਰੇ ਭਰਾ ਖੜੇ ਆ, ਮੇਰੀ ਉਹ ਪੋਲੀਟੀਸ਼ਨ ਵਾਲੀ ਆਦਤ ਹੈ ਨਹੀਂ ਵੀ ਲੋਲੀਪੌਪ ਦੇਣ ਵਾਲੀ।
ਜੀ ਜੀ ਜੀ,
ਪਰਸੋਂ ਮੈਨੂੰ ਸੁਣਨ ਨੂੰ ਮਿਲਿਆ ਸੀ, ਇਹ ਸਾਰੇ ਖੜੇ ਸੀ ਜੀ, ਮਿੱਠੀਆਂ ਗੋਲੀਆਂ ਦੇਣ ਆਇਆ, ਲੋਲੀਪੌਪ ਦੇਣ ਆਇਆ। ਮੈਂ ਨਾ ਲੋਲੀਪੌਪ ਦਿੰਦਾ ਨਾ ਮਿੱਠੀਆਂ ਗੋਲਾਂ। ਮੈਂ ਉਦਣ ਚੰਡੀਗੜ੍ਹ ਜਾ ਰਿਹਾ ਸੀ, ਮੈਂ ਲੰਗੜੋਏ ਬਾਈਪਾਸ ਤੋਂ ਵਾਪਸ ਆਇਆ, ਮੈਨੂੰ ਦੁੱਖ ਲੱਗਿਆ ਕਿ ਮੇਰੇ ਭਰਾ ਗਰਮੀ ਦੇ ਵਿੱਚ ਬੈਠੇ ਆ। ਮੈਂ ਵਾਅਦਾ ਕੀਤਾ ਸੀ ਕਿ ਮੈਂ ਅਗਲੇ ਦਿਨ ਤੁਹਾਡਾ ਕੰਮ ਸ਼ੁਰੂ ਕਰਾ ਦਊਂਗਾ 2 ਦਿਨਾਂ ਬਾਅਦ, ਲੇਕਿਨ ਇੱਕ ਦਿਨ ਤਾਂ ਲੇਟ ਹੋਇਆ, ਇਹ ਟਾਈਲ 80 mm ਦੀ ਮਿਲਣ 'ਚ ਔਖ ਆਈ ਆ, ਮੁਸ਼ਕਲ ਆਈ ਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੱਥੇ ਜਿੱਥੇ ਵੀ ਟੋਏ ਪਏ ਆ, ਵੱਡੇ ਆ ਛੋਟੇ ਆ, ਪਹਿਲਾਂ ਇਹ ਫਾਟਕ ਤੱਕ, ਉਹ ਜਿਹੜੇ ਫਾਟਕ ਤੱਕ, ਹਾਂ, ਇਹਨੂੰ ਕੰਪਲੀਟ ਕਰਾਵਾਂਗੇ।
ਅੱਛਾ, ਫਾਟਕ ਤੱਕ, ਓਕੇ।
ਜਿੰਨੀਆਂ ਪਾਣੀ ਦੀਆਂ ਲੀਕੇਜ ਆ ਬੰਦ ਕਰਾਵਾਂਗੇ। ਉਸ ਤੋਂ ਬਾਅਦ 2 ਮਿੰਟ ਜੀ, ਉਸ ਤੋਂ ਬਾਅਦ ਜਿਹੜੀ ਤੁਹਾਡੀ 5-7 ਮੈਂਬਰੀ ਕਮੇਟੀ ਬਣੀ ਆ, ਮੈਨੂੰ ਨਹੀਂ ਪਤਾ ਜੋ ਵੀ 11 ਮੈਂਬਰੀ ਕਮੇਟੀ ਬੈਠੀ, ਉਹਨਾਂ ਨੂੰ ਬਿਠਾ ਲੈਣਾ।
11 ਮੈਂਬਰ, ਹੂੰ
ਜਿਹੜੇ ਮਹੀਨੇ ਪਹਿਲਾਂ ਉਹਨਾਂ ਦਾ ਫੈਸਲਾ ਲੈ ਲੈਣਾ। ਮੈਂ ਕਾਂਗਰਸੀਆਂ ਵਾਂਗਰ ਨਹੀਂ ਕਰਨਾ ਕਿ ਜੀ ਇੱਥੋਂ ਪੱਟ ਦਿਓ, ਇੱਥੋਂ ਕਰ ਦਿਓ।
ਹੂੰ
ਮੈਂ ਕੋਈ ਸਿਵਲ ਦੀ ਇੰਜੀਨੀਅਰਿੰਗ ਨਹੀਂ ਕੀਤੀ।
ਹੂੰ
ਇਹ ਖਮਿਆਜਾ ਤਾਂ ਭੁਗਤਿਆ, ਉਦੋਂ ਸਾਰੇ ਸਿਵਲ ਦੇ ਇੰਜੀਨੀਅਰ ਸੀ, ਫੋਟੋਆਂ ਦੇਖ ਲਓ, ਸਾਰੇ ਐਂ ਬੈਠੇ ਹੁੰਦੇ ਸੀ, ਉਹ ਬਿੱਗ ਬੌਸ ਖੜਾ, ਨਹੀਂ
ਰਹਿ ਕੇ ਦੇਖਦੇ ਸੀ।
ਦੂਰਬੀਨ ਲੈ ਕੇ ਜੀ
ਨਹੀਂ, ਬਿੱਗ ਬੌਸ ਜਿਹੜਾ ਸਾਬਕਾ ਐਮਐਲਏ ਦਾ ਖੜਾ ਹੁੰਦਾ ਸੀ, ਬਾਕੀ ਸਾਰੇ ਐਂ ਕਰਦੇ ਸੀ ਪਤਾ ਨਹੀਂ ਇਹ ਸੜਕ ਚੋਂ ਕੀ ਲੈ ਜਾਣਾ ਕੱਢ ਕੇ। ਉਹਦਾ ਨਤੀਜਾ ਦੁਕਾਨਦਾਰਾਂ ਨੇ ਭੁਗਤਿਆ।
ਦੁੱਖ ਭੁਗਤੇ ਇਹਨਾਂ ਨੇ
3.5 ਮਹੀਨੇ ਕਾਰੋਬਾਰ ਵੀ ਖਰਾਬ ਹੋਇਆ, ਕੰਮ ਵੀ ਖਰਾਬ ਹੋਇਆ। 6 ਮਹਿਕਮਿਆਂ ਦੇ ਐਕਸੀਅਨਾਂ ਨਾਲ ਗੱਲ ਹੋਈ ਆ, ਮੀਟਿੰਗ 'ਚ ਬਿਠਾਵਾਂਗੇ, 11 ਮੈਂਬਰ ਬਿਠਾ ਦਿਆਂਗੇ, ਐਸਟੀਮੇਟ ਇਹਨਾਂ ਦੇ ਮੂਹਰੇ ਰੱਖ ਦਿਆਂਗੇ।
ਜੀ। ਠੀਕ ਹੈ, ਠੀਕ ਹੈ,
ਜੇ ਜਿਹੜਾ ਵੀ ਇਹ ਕਰੂਗੇ ਨਾਲ ਇਹਨਾਂ ਨੂੰ ਦੱਸ ਦਿਆਂਗੇ ਕਿ ਆਹ ਕੰਮ ਨੂੰ ਇੰਨੇ ਮਹੀਨੇ ਲੱਗਣੇ ਆ, ਆਹ ਕੰਮ ਕਰਾਉਣ ਨੂੰ ਇੰਨੇ ਮਹੀਨੇ ਲੱਗਣੇ ਆ।
ਠੀਕ ਹੈ।
ਜੋ ਫੈਸਲਾ ਇਹ ਭਰਾ ਲੈਣਗੇ ਇਹਨਾਂ ਨੂੰ ਵਿੱਚ ਬਿਠਾ ਕੇ ਇਹਨਾਂ ਦੀ ਤਸੱਲੀ ਦੇ ਨਾਲ, ਔਰ ਜਿਹੜੇ ਸਿਵਲ ਦੇ ਇੰਜੀਨੀਅਰ ਆ ਅਲੱਗ-ਅਲੱਗ ਮਹਿਕਮਿਆਂ ਦੇ ਅਸਲੀ ਜਿਹੜੇ ਲੱਗੇ ਆ, ਕੋਈ PWD ਦਾ ਐਕਸੀਅਨ ਬੈਠੂਗਾ, ਕੋਈ ਮੰਡੀ ਬੋਰਡ ਦਾ ਬੈਠੂਗਾ, ਕੋਈ ਮਾਰਕੀਟ ਕਮੇਟੀ ਦਾ ਬੈਠੂਗਾ, ਕੋਈ ਮਿਊਨਿਸਪੈਲਿਟੀ ਦਾ ਬੈਠੂਗਾ, ਤਾਂ ਕਿ ਕੋਈ ਨਹਿਰੀ ਵਿਭਾਗ ਦਾ ਜਿਨ੍ਹਾਂ ਨੇ ਇਹਦੇ ਬਾਰੇ ਕੀਤਾ ਔਰ ਸੜਕ ਦਾ ਸਾਰਾ ਜਾਣਦੇ ਇਲਮ।
ਇਹਨਾਂ ਨੂੰ ਭਰੋਸੇ 'ਚ ਲੈ ਕੇ ਹੋਏਗਾ। ਅਸਲੀ ਅਸਲੀ ਸਿਵਲ ਇੰਜੀਨੀਅਰ। ਠੀਕ ਹੈ, ਠੀਕ ਹੈ ਜੀ ਜੀ,
ਦੂਜੀ ਗੱਲ, 9 ਕਰੋੜ 35 ਲੱਖ ਰੁਪਈਆ 3 ਦਿਨ ਪਹਿਲਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਨਵਾਂਸ਼ਹਿਰ ਦੇ ਵਾਟਰ ਸਪਲਾਈ ਲਈ ਪਾਸ ਕੀਤਾ, ਜਿਹਦੀ DPR ਬਣਦੀ ਪਈ ਆ ਔਰ ਆਂਦੇ 2 ਮਹੀਨਿਆਂ ਦੇ ਵਿੱਚ ਵਿੱਚ ਉਹਦਾ ਟੈਂਡਰ ਲੱਗ ਜਾਣਾ।
ਠੀਕ ਹੈ,
ਉਹਦੇ ਵਿੱਚ ਜਿਹੜੀ ਦੋਨਾਂ ਪਾਸੇ ਵਾਟਰ ਸਪਲਾਈ ਆ, ਕਿਉਂਕਿ ਇਹਨਾਂ ਦਾ ਕਸੂਰ ਨਹੀਂ ਆ। ਦੇਖੋ, ਇੱਧਰਲੇ ਘਰ ਵਾਲਿਆਂ ਨੂੰ ਵੀ ਪਾਣੀ ਚਾਹੀਦਾ, ਇੱਧਰਲਿਆਂ ਨੂੰ ਵੀ ਚਾਹੀਦਾ। ਸੜਕ ਆਪਾਂ ਛਿੱਲਤੀ, ਪਾਈਪਾਂ ਸੀਗੀਆਂ ਪੁਰਾਣੀਆਂ, ਉਹ ਹਵਾ ਅੱਧੀਆਂ ਤਾਂ ਉਦਾਂ ਹੀ ਢਕੀਆਂ ਆ ਸੀ, ਉਹ ਕੋਈ ਵੱਡਾ ਟਿੱਪਰ ਵੀ ਲੰਘਦੇ ਰਹੇ ਆ, ਕੋਈ ਟਰੱਕ ਲੰਘਦਾ, ਉਹ ਪਾਈਪ ਲੀਕ ਕਰਦੀ, ਉੱਥੋਂ ਸੜਕ ਪੱਟ ਹੋ ਜਾਂਦੀ ਆ। ਜਦ ਪਾਣੀ ਦੀਆਂ ਪਾਈਪਾਂ ਦੋਨਾਂ ਪਾਸੇ ਪਈਆਂ ਹੋਊਗੀਆਂ, ਦੋਨਾਂ ਪਾਸੇ ਪਾਣੀ ਦੀਆਂ ਪਾਈਪਾਂ, ਜਿਹਦੇ ਕਨੈਕਸ਼ਨ ਲੈਣਾ, ਪਹਿਲਾਂ ਤਾਂ ਅਸੀਂ ਰਿਕੁਐਸਟ ਕਰਦੇ ਨਹੀਂ ਸਾਰੇ ਹੀ ਦੁਕਾਨਦਾਰਾਂ ਨੂੰ, ਚਾਹੇ ਤੁਹਾਡੇ ਨੂੰ ਲੋੜ ਆ ਨਹੀਂ ਆ, ਤੁਸੀਂ ਆਪਣੀ ਦੁਕਾਨ ਤੱਕ ਪਾਈਪ ਦਾ ਕਨੈਕਸ਼ਨ ਲੈ ਲਓ, ਤਾਂ ਕਿ ਪੱਟ ਪਟਈ ਵਾਲਾ ਚੈਪਟਰ ਹੀ ਬੰਦ ਹੋ ਜਾਵੇ, ਨਾ ਉਹਦੇ ਤੇ ਲੋਡ ਪੈਣਾ ਆ।
ਠੀਕ ਹੈ, ਠੀਕ ਹੈ
ਉਸ ਤੋਂ ਬਾਅਦ ਸੜਕ ਬਣੇ, ਸੜਕ ਬਣੂਗੀ ਇਹਨਾਂ ਦੀ ਮਰਜ਼ੀ ਦੀ, ਔਰ ਜਿਹੜਾ ਮਹੀਨਾ ਇਹ ਕਹੂਗੇ, ਮੈਂ ਹੁਣ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ, ਹੁਣੇ ਹੀ ਮੈਨੂੰ ਕਹਿਣ ਲੱਗ ਪਏ ਦੁਕਾਨਦਾਰ ਵੀ ਇਹੋ ਜਿਹਾ ਕੰਮ ਕਰਿਓ ਕਿ ਆਹ ਜਿਹੜੀਆਂ ਤੁਸੀਂ ਟੈਂਪਰੇਰੀ ਟੈਲਾਂ ਲਾ ਰਹੇ ਆ, ਸੜਕ ਬਣਾ ਰਹੇ ਆ, ਵੀ ਇਹ ਫਰਵਰੀ ਤੱਕ ਚੱਲ ਜਾਣ।
ਜੀ।
ਆ ਹੁਣ ਦੀ ਗੱਲ ਆ, ਚਲੋ, ਕਿਉਂਕਿ ਉਹ ਕਹਿੰਦੇ ਵੀ ਸਾਰੇ 6 ਮਹੀਨੇ ਆਪਾਂ ਬੈਠ ਕੇ ਖਾਈ ਦੀਆਂ, 6 ਮਹੀਨੇ
ਆਪ ਹੀ ਕਹਿਣ ਲੱਗ
ਆਵੇ ਆਉਣ ਵਾਲੇ 5-4 ਮਹੀਨੇ ਖਰੇ ਲੰਘ ਜਾਣ।
ਨਹੀਂ, ਪਰ ਤੁਸੀਂ ਸੰਘਰਸ਼ ਕਮੇਟੀ ਦੀ ਗੱਲ ਸੁਣੀ
ਸਾਰੇ ਇਹਨਾਂ ਦੇ ਸੀਜ਼ਨ।
ਡਰਿਆ ਲੱਸੀ ਕੋਲੋਂ ਵੀ ਡਰਦੇ, ਇਸ ਕਰਕੇ ਉਹ ਪਹਿਲੇ ਕਹਿੰਦੇ ਵੀ ਉਦਾਂ ਦੇ ਬਣ ਜਾਊ।
ਨਹੀਂ ਨਹੀਂ, ਸਾਨੂੰ ਕੋਈ ਨਹੀਂ, ਅਸੀਂ ਜਲਦੀ ਤੋਂ ਜਲਦੀ ਕਰਾ ਕੇ ਟੈਂਡਰ ਕਰਾ ਕੇ ਸਭ ਕੁਝ ਰੱਖ ਲੈਣਾ। ਜੇ ਦਿਨ ਇਹ ਕਹੂਗੇ
ਨਹੀਂ, ਸਾਡੀ ਬੇਨਤੀ ਹੈ ਕਿ ਕਿਸੇ ਇਕੱਲੇ ਦੀ ਨਾ ਸੁਣੋ, ਸੰਘਰਸ਼ ਕਮੇਟੀ ਦੀ ਸੁਣਿਓ।
ਨਹੀਂ ਨਹੀਂ ਨਹੀਂ, ਸੁਣ ਤਾਂ ਲਓ ਜੀ, ਇਹ ਸੰਘਰਸ਼ ਹੀ ਸੀ ਇੱਥੇ ਖੜੇ ਹੀ।
ਨਹੀਂ, ਕਮੇਟੀ ਦੀ
ਮੈਂ ਕਿਹਾ 8-10 ਜਾਣੇ ਦੇ ਵਿੱਚੇ ਉਹ ਵੀ ਮਾਨਯੋਗ ਸਤਿਕਾਰ ਜੋ, ਮੈਨੂੰ ਕੋਈ ਨਹੀਂ। ਅਸੀਂ ਇਹਦਾ ਟੈਂਡਰ ਲਵਾ ਕੇ, ਵਾਟਰ ਸਪਲਾਈ ਵਾਲਾ ਵੀ, ਸੜਕ ਬਣਾਉਣ ਵਾਲਾ ਵੀ ਟੈਂਡਰ ਲਵਾ ਕੇ ਇਹਨਾਂ ਦੀ ਸੰਘਰਸ਼ ਕਮੇਟੀ ਕੋ ਆ ਜਾਣਾ ਵੀ ਭਾਈ ਸਾਡੀ 2 ਮਿੰਟ ਜੀ, 2 ਮਿੰਟ, ਭਾਈ ਸਾਡੀ ਤਿਆਰੀ ਆ, ਹੁਣ ਦੱਸੋ ਕਿੱਦਣ ਲੱਡੂ ਖਵਾਣੇ ਆ।
ਜੀ।
ਠੀਕ ਆ ਜੀ। ਔਰ ਇੱਕ ਬੇਨਤੀ ਜ਼ਰੂਰ ਕਰੂੰਗਾ, ਮੇਰੀ ਪਾਰਟੀ ਦਾ ਕੋਈ ਵੀ ਵਰਕਰ, ਜਾਂ ਮੇਰੀ ਪਾਰਟੀ ਦਾ ਕੋਈ ਵੀ MC ਆ ਕੇ ਇੱਥੇ ਹਦਾਇਤ ਨਹੀਂ ਕਰੂਗਾ। ਇੱਥੇ ਜੇ ਹਦਾਇਤ ਕਰੂਗੇ ਸੜਕ ਤੇ ਤਾਂ ਅਫਸਰ ਕਰੂਗੇ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੈ।
ਟਰਾਂਸਪੇਰੈਂਸੀ ਦੀ ਗੱਲ ਕਰਦੇ ਸੀ, ਉਹ ਬੋਰਡ ਲੱਗ ਜਾਣਗੇ ਜੀ ਜਦੋਂ ਬਣੇਗੀ?
ਕਿਹੜੇ ਜੀ? ਹਾਂ, ਜਦੋਂ ਸੜਕ ਦਾ ਟੈਂਡਰ ਹੋਊਗਾ, ਸੜਕ ਸ਼ੁਰੂ ਹੋਊਗੀ, 3 ਬੋਰਡ ਲੱਗੂਗੇ ਅੱਧ 'ਚ, ਜਿੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਐਂਡ ਹੁੰਦਾ, ਵੀ ਭਾਈ ਇਹ 'ਚ ਆਹ ਮਟੀਰੀਅਲ ਪੈਣਾ ਆ, ਆਹ ਚੀਜ਼ਾਂ ਲੱਗਣੀਆਂ।
ਜੀ ਜੀ ਜੀ
ਜਿਹੜਾ ਮਰਜ਼ੀ ਸ਼ਹਿਰਦਾਰ RTI ਪਾ ਕੇ ਜਾਂ ਐਪਲੀਕੇਸ਼ਨ ਦੇ ਕੇ ਪੁੱਛ ਸਕਦਾ ਵੀ ਇੱਥੇ ਤੁਸੀਂ ਕਿਹਾ ਸੀਗਾ ਵੀ ਮੰਨ ਲਓ ਟਾਇਲ ਹੀ ਲੱਗਦੀ ਆ ਜੀ, ਤੁਸੀਂ 80 mm ਦੀ ਜਾਂ 100 mm ਦੀ ਕਹੀ ਸੀ, ਇੱਥੇ ਜੀ 60 ਦੀ ਲੱਗਦੀ ਪਈ ਆ, ਇਹਦਾ ਜਵਾਬ ਦਿਓ।
ਜੀ,
ਪ੍ਰਧਾਨ ਜੀ, ਇੱਕ ਕੁਐਸਚਨ ਹੈ ਕਿ ਜਿਹੜਾ ਤੁਸੀਂ ਇੱਥੇ ਜੋ ਐਸਟੀਮੇਟ ਬਣਾਇਆ, ਜੋ ਸਾਨੂੰ ਪਤਾ ਲੱਗਿਆ ਉਹ ਟਾਈਲਸ ਦਾ ਆ, ਪਰ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਦੂਜੀ ਜਿਹੜੀ ਕੰਕਰੀਟ ਦੀ ਬਣਾ ਕੇ ਦਿੱਤੀ ਜਾਵੇ।
ਬਿਹਤਰ ਹੈ। ਲੋਕ ਸੀ ਲੋਕ ਵਾਲੀ
ਤੇ ਕਿਆ ਸਰ ਇੱਕ ਸੈਕਿੰਡ, ਤੇ ਕਿਆ ਇਹ ਦੁਬਾਰਾ ਐਸਟੀਮੇਟ ਤਿਆਰ ਕਰਵਾਵਾਂਗੇ ਜਾਂ ਕਿੱਦਾਂ?
ਦੇਖੋ ਜੀ, ਮੈਂ ਉਹੀ ਗੱਲ ਕੀਤੀ ਆ, ਜਦੋਂ 11 2 ਮਿੰਟ 2 ਮਿੰਟ ਜੀ, ਜਦੋਂ 11 ਮੈਂਬਰੀ ਕਮੇਟੀ ਬੈਠ ਗਈ, 11 ਮੈਂਬਰੀ ਕਮੇਟੀ ਬੈਠ ਗਈ, 7-8 ਐਕਸੀਅਨ ਬੈਠ ਗਏ, ਜਿਹੜੀ ਚੀਜ਼ ਉਹ ਕਹੂਗੇ
ਕਿਉਂਕਿ ਉਹਦੇ ਨਾਲ ਦੁਬਾਰਾ
ਚੋਇਸਸ ਹੋ ਜਾਣੀ ਆ, ਜੋ ਬੈਸਟ ਹੋ ਜਾਊਗਾ।
ਉਹਦੀ ਚੁਆਇਸ ਕਰਾ ਦਿਆਂਗੇ,
ਨਹੀਂ, ਇਹਦਾ ਮਤਲਬ ਦੁਬਾਰਾ ਮੀਟਿੰਗ ਦੇ ਵਿੱਚ ਫਿਰ ਏਜੰਡਾ ਲਿਆ।
ਫਿਰ ਆਪਾਂ ਰੱਖ ਲਾਂਗੇ ਜੀ।
ਓਕੇ,
ਪਰ ਫਿਰ ਉਹਨੂੰ ਸਮਾਂ ਲੰਬਾ ਤਾਂ ਨਹੀਂ ਲੱਗ ਜੂ?
ਫਿਰ ਕਿਆ ਹੋਇਆ ਜੀ? ਮੇਰੀ ਗੱਲ ਸੁਣੋ, ਕਰੋੜ ਰੁਪਈਏ ਦੇ ਕਰੀਬ ਖਰਚ ਕੇ 3 ਮਹੀਨਿਆਂ ਬਾਅਦ ਇਹਨੂੰ ਇਕੱਠੀ ਕਰ ਲਿਆ ਸੜਕ ਨੂੰ।
ਹੂੰ ਹੂੰ
ਉਹ ਤੋਂ ਬਿਹਤਰ ਹੀ ਇਹ ਆ ਜਿੱਥੇ ਇਹਨਾਂ ਨੇ 4-5 ਇੰਨੇ 3 ਸਾਲ ਹੋ ਗਏ, ਮੇਰਾ ਖਿਆਲ 2021 ਚ ਬਣੀ ਸੀ, ਅੱਜ 24 ਆ ਗਿਆ, 21 'ਚ ਟੁੱਟ ਗਈ, ਅੱਜ 3 ਸਾਲ ਇਹਨਾਂ ਨੇ
21 ਜੀ ਟੁੱਟ ਗਈ ਸੀ, ਨਰਕ ਹੀ ਕੱਟਿਆ।
ਔਖੇ ਕੱਟੇ ਆ। ਜੇ ਇਹਨੂੰ ਪ੍ਰੋਪਰ ਬਣਾਵਾਂਗੇ, ਜਿਹੜੀ ਇਹ ਕਹੂਗੇ, ਮੇਰੀ ਗੱਲ ਸੁਣੋ, ਅਸੀਂ ਉਹ ਕੰਮ ਕਰਨਾ, ਸੁੱਤੇ ਪਏ ਮੁੰਡੇ ਦਾ ਮੂੰਹ ਨਹੀਂ ਚੁੰਮਣਾ, ਨਾ ਮਾਂ ਖੁਸ਼ ਨਾ ਮੁੰਡਾ ਖੁਸ਼। ਜਿਹੜੀ ਇਹ ਕਹੂਗੇ, ਜਿਹੜੇ ਮਹੀਨੇ ਕਹੂਗੇ ਬਣਾ ਦੇਾਂਗੇ ਜੀ।
ਠੀਕ ਹੈ।
ਇਹ
ਠੀਕ ਹੈ ਜੀ।
ਤੁਸੀਂ ਜਿਸਲੇ ਇੱਥੋਂ ਗਏ ਆ, ਤੁਸੀਂ ਇਹ ਕਿਹਾ ਸੀ ਮੈਂ ਚੰਡੀਗੜ੍ਹ ਜਾ ਰਿਹਾ ਵੀ ਜਿਹੜਾ ਪਹਿਲਾ ਟੈਂਡਰ ਆ ਉਹਨੂੰ ਕੈਂਸਲ ਕਰਕੇ ਨਵੇਂ ਟੈਂਡਰ ਦੇ ਲਈ ਮਨਜ਼ੂਰੀ ਲੈਣੀ ਹੈ।
ਮੇਰੀ ਬੇਨਤੀ ਸੁਣਿਓ, ਇਹਦਾ ਜਵਾਬ
ਵੀ ਇਹ ਕਿਆ ਐਸਾ ਹੋ ਗਿਆ?
ਨਹੀਂ ਜੀ, ਨਹੀਂ, ਮੈਂ ਲਫ਼ਜ਼ ਤੁਸੀਂ ਉਲਟ ਕਰ ਲਏ। ਟੈਂਡਰ ਤਾਂ ਕਾਲਾ ਹੀ ਨਹੀਂ ਹੋਇਆ ਹਜੇ। ਹਜੇ ਕਮੇਟੀ ਦੀ ਮੀਟਿੰਗ ਦੇ ਵਿੱਚ ਪਾਸ ਹੋ ਗਏ, ਕਿਉਂਕਿ ਇੱਥੇ 2 ਕਰੋੜ ਦੇ ਕਰੀਬ ਦਾ ਐਸਟੀਮੇਟ ਆ, ਇੱਥੇ ਪਾਵਰ ਹੈ ਨਹੀਂ, 50 ਲੱਖ ਦੀ ਪਾਵਰ ਆ ਇੱਥੋਂ ਦੇ ਐਕਸੀਅਨ ਨੂੰ ਕਿਸੇ ਵੀ ਐਸਟੀਮੇਟ ਨੂੰ ਪਾਸ ਕਰਨ ਦੀ।
ਪਾਸ ਹੋਇਆ।
ਜਿਹੜਾ 2 ਕਰੋੜ ਦਾ ਆ ਉਹ ਜਾਂਦਾ ਚੀਫ ਕੋ, ਚੰਡੀਗੜ੍ਹ ਡਾਇਰੈਕਟੋਰੇਟ, ਉਹਦੇ ਕੋ ਗਿਆ, ਇਹ ਉਹਦੇ ਕੋ ਜਿੱਥੇ ਜਾਣਾ ਸੀ ਉੱਥੇ ਪਹੁੰਚ ਚੁੱਕਾ ਆ, ਉੱਥੋਂ ਪਾਸ ਹੋ ਕੇ ਆ ਲੈਂਦੇ ਹੋ। ਮੇਰੀ ਬੇਨਤੀ ਸੁਣੋ, ਜਿਹੜਾ ਵੀ ਟਾਈਲਾਂ ਦਾ ਗਿਆ 100 mm, 2 ਮਿੰਟ ਸੁਣੋ, 100 mm ਦੀ ਟਾਈਲ ਰਬੜ ਵਾਲੀ ਦਾ, ਕੋਈ ਇਹ 'ਚ ਰਬੜ ਪੈਂਦੀ ਉਹ ਗਿਆ, ਉਹ ਪਾਸ ਹੋ ਜਵੇ। ਉਸ ਤੋਂ ਬਾਅਦ ਜੇ ਆਪਾਂ ਸਾਰੇ ਸੱਦ ਲੈਣੇ ਆ। ਜੇ ਉਹ ਕਹੋਗੇ ਨਹੀਂ ਆ, ਸੁਣ ਤਾਂ
ਉਹ ਤਾਂ ਆਪਾਂ ਕਲੀਅਰ ਕਰ ਚੁੱਕੇ ਆ ਪਹਿਲਾਂ ਵੀ ਟਾਈਲਾਂ ਨਹੀਂ ਆਪਾਂ ਲਵਾਉਣੀਆਂ, ਆਪਾਂ ਨੇ
ਚੁਆਇਸ ਹੋ ਜਾਣੀ ਨਾ ਤੁਹਾਡੇ ਕੋਲ ਤੇ, ਕਹਿਣ ਦਾ ਮਤਲਬ
ਇੱਕ ਮਿੰਟ, ਤੁਸੀਂ ਜੀ ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ।
ਕੰਕਰੀਟ ਦੀ। ਔਰ ਮੈਂ ਗੁੱਸਾ ਕਰਦਾ ਨਹੀਂ।
ਨਹੀਂ ਨਹੀਂ, ਤੁਸੀਂ ਸਿਵਲ ਦੀ ਇੰਜੀਨੀਅਰਿੰਗ ਨਹੀਂ ਕੀਤੀ ਹੋਈ।
ਹਾਂ, ਮੈਂ ਕਦ ਕਹਿੰਦਾ ਮੈਂ ਕੀਤੀ ਆ ਜਨ।
ਨਹੀਂ, ਫਿਰ ਮੇਰਾ ਕੁਐਸਚਨ ਕੀ ਆ?
ਹਾਂ ਹਾਂ,
ਤੁਸੀਂ ਸੁਣਦੇ ਹੀ ਨਹੀਂ। ਮੈਂ ਕਹਿੰਦਾ ਤੁਹਾਡੀ 11 ਮੈਂਬਰੀ ਕਮੇਟੀ ਬਿਠਾ ਦੇਣੀ, 7 ਅਫਸਰ ਬਿਠਾ ਦੇਣੇ, ਉਹ ਕਹਿ ਦੇਣ, ਉਹ ਕਹਿ ਦੋਗੇ ਸਿਮਟਡ ਬਣਾਣੀ, ਸਿਮਟਡ ਬਣਾ ਦੇਵਾਂਗੇ।
ਚੁਆਇਸ ਦੇ ਦੇਣੀ ਆ। ਚੁਆਇਸ
ਮੇਰੀ ਗੱਲ ਸੁਣੋ, ਮੇਰੀ ਕੋਈ ਮਜਬੂਰੀ ਥੋੜਾ ਬਈ
ਕੌਣ ਬਣੇਗਾ ਕਰੋੜਪਤੀ? ਅਗਰ ਚੁਆਇਸ ਦੇ ਦੇਣੀ ਆ, ਜਿਹਨੂੰ ਲੌਕ ਕਰੂੰਗੇ ਉਹ ਹੋਊਗਾ।
ਯਾਰ ਸਿੱਟ ਦੀ, ਮੈਂ ਤਾਂ ਸਿੱਟੇ ਦਿੱਤਾ 11 2 ਮਿੰਟ।
ਆਪਾਂ ਨੇ ਟਾਈਲਾਂ ਵਾਲੀ ਨਹੀਂ ਬਣਾਣੀ, ਬਾਕੀ ਦੋਨਾਂ ਚੋਂ ਜਿਹੜੀ ਮਰਜ਼ੀ
ਓਹੋ, ਤੁਸੀਂ ਸਮਝ ਨਹੀਂ, ਪੁਆਇੰਟ ਨਹੀਂ ਸਮਝ ਰਹੇ।
ਤੁਹਾਡੇ ਇੱਕ ਮਿੰਟ, ਗੁੱਸਾ ਨਾ ਕਰਿਓ ਜੀ, ਤੁਹਾਡੇ ਕਹਿਣ ਤੇ ਇੱਕ ਮਿੰਟ ਕੋਈ ਨਹੀਂ ਸਮਝਾ ਦਿੰਨੇ ਨਾ, ਮੇਰੇ ਕਹਿਣ ਤੇ ਨਾ ਇਹ ਟਾਈਲਾਂ ਵਾਲੀ ਬੰਨੀ ਆ, ਨਾ ਇਹ ਸੀਮਟਡ ਬੰਨੀ ਆ, ਨਾ ਲੁੱਕ ਵਾਲੀ ਬੰਨੀ ਆ। ਅੱਗੇ ਤੁਸੀਂ ਖਮਾਜਾ ਭੁਗਤ ਲਿਆ, ਠੀਕ ਆ। ਜੇ ਉਹ ਕਹੂਗੇ ਤੁਸੀਂ ਸੱਦ ਲਈਓ ਆਪਣੀ ਮਰਜ਼ੀ ਦੇ ਅਫਸਰ ਕਿਸੇ ਹੋਰ ਸ਼ਹਿਰ ਚੋਂ, ਮੈਨੂੰ ਕੋਈ ਨਹੀਂ, ਜਿਹਨਾਂ ਨੂੰ ਇਹਦੇ ਬਾਰੇ ਇਲਮ ਹੋਵੇ। ਜੇ ਉਹ ਕਹੂਗੇ ਜੀ ਇੱਥੇ ਸੀਮਟਡ ਸੜਕ ਕਾਮਯਾਬ ਆ ਜਾਂ ਲੁੱਕ ਵਾਲੀ, ਇੱਕ ਮਿੰਟ ਜੀ, ਜਾਂ ਲੁੱਕ ਵਾਲੀ ਕਾਮਯਾਬ ਆ ਜਾਂ ਟਾਈਲਾਂ ਵਾਲੀ ਕਾਮਯਾਬ ਆ ਜਾਂ ਕੋਈ ਹੋਰ ਕਾਮਯਾਬ ਆ, ਅਸੀਂ ਉਹ ਬਣਾ ਦੇਣੀ। ਮੈਂ ਤਾਂ ਆਪਣੀ ਮਰਜ਼ੀ ਕਰਨੀ ਨਹੀਂ, ਮੈਂ ਨਹੀਂ, ਮੈਂ ਸੁਣੋ, ਮੈਂ ਗਾਲਾਂ ਨਹੀਂ
ਚੁਆਇਸ ਦੇ ਦੇਣੀ ਹੈ, ਚੁਆਇਸ ਦੇ ਦੇਣੀ ਹੈ।
ਟਾਈਲਾਂ ਵਾਲੀ ਬਣਾਣੀ ਨਹੀਂ ਜੀ ਆਪਾਂ ਤਾਂ, ਜਦ ਉਹਨਾਂ ਦੀ ਕੋਈ
ਖਾਣੀਆਂ।
ਓਹੋ, ਤੁਸੀਂ ਪੁਆਇੰਟ ਨਹੀਂ ਸਮਝ ਰਹੇ।
ਬਣਾਉਣੀ ਸਿੱਧਾ ਜਿਹਾ ਪੁਆਇੰਟ ਸਾਡਾ ਗੱਲ, ਉਹ ਨਹੀਂ ਬਣਾਣੀ ਅਸੀਂ।
ਛੱਡੋ ਜੀ, ਨਹੀਂ ਬਣਾਣੀ।
ਚਲੋ। ਹਾਂ ਹਾਂ
ਅਸ਼ਨੀ ਜੀ, ਇੱਕ ਮਿੰਟ, ਆਪਾਂ ਇਹ ਗੱਲ ਕਰਦੇ ਆ, ਆਪਣੀ 11 ਮੈਂਬਰੀ ਕਮੇਟੀ ਬਣਨੀ ਹੈ।
ਹਾਂ ਹਾਂ, ਬਿਲਕੁਲ
ਤੁਸੀਂ ਕਹਿੰਦੇ ਟਾਈਲਾਂ ਵਾਲੀ ਬਣ, 10 ਬਾਈ ਚਾਂਸ ਕਹਿਣ ਲੱਗ ਪਿਆ ਵੀ ਟਾਈਲਾਂ ਵਾਲੀ ਬਣਨੀ ਬਾਈ ਚਾਂਸ, ਫਿਰ ਆਪਾਂ ਤੁਸੀਂ ਬਾਹਰ ਜਾਓਗੇ ਕਿ 10 ਬਾਹਰ?
ਬਿਲਕੁਲ ਨਹੀਂ, ਬਿਲਕੁਲ ਨਹੀਂ ਕਹਿੰਦੇ। ਪਹਿਲਾਂ ਅਸੀਂ ਤੈਅ ਕਰ
ਉਦੋਂ ਮੌਕਾ
ਮੈਂ ਗੱਲ
ਚੁੱਕੇ ਹਾਂ ਪਹਿਲਾਂ,
ਦੇਖਾਂਗੇ, ਅੱਜ ਦੀ ਗੱਲ ਕਰ ਲਈਏ ਆਪਾਂ।
ਨਹੀਂ,
ਤੈਅ ਕਰ ਚੁੱਕੇ ਅਸੀਂ
ਪਹਿਲਾਂ ਮੈਨੂੰ
ਓਹੋ, ਇਹ ਮੈਂ ਕਹਿੰਦਾ ਹੋ ਗਿਆ,
ਹਾਂ।
ਇਹੀ
ਹੋ ਗਿਆ।
ਚਲੋ ਇੱਕ ਮਿੰਟ, ਆਪਾਂ ਮੈਂ ਟੌਪਿਕ ਮੈਂ ਹੋਰ ਪਾਸੇ ਲੈ ਕੇ ਜਾਣਾ, ਇੱਕ ਮਿੰਟ।
2 ਮਿੰਟ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਵੀ ਤੁਹਾਨੂੰ ਦੱਸ ਦੇਣਾ।
ਓਏ, ਉਹ ਤਾਂ ਗੱਲ ਹੋ ਗਈ ਕਲੀਅਰ।
ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ।
ਵਿੱਚ ਬੈਠ ਕੇ ਉਧਰੋਂ ਇੰਜੀਨੀਅਰ ਬੈਠੂਗੇ, 11 ਮੈਂਬਰ ਕਮੇਟੀ ਬੈਠੂ, ਜਿੱਦਾਂ ਤੁਹਾਡਾ ਦਿਲ ਕਰੂਗਾ।
ਆਏ ਜਿਹੜੀ ਇੰਟਰਲੌਕ ਦੀ ਟਾਇਲ, ਇਹਦੀ ਕੁਆਲਿਟੀ
ਇਹ 80 ਦੀ ਹੈ ਜੀ,
ਉਹ
ਵਧੀਆ ਲੱਗ ਰਹੀ ਆ,
ਸਾਡੀ ਮਰਜ਼ੀ ਜਾਣੇ ਆ
ਹਾਂ ਦੇਖ ਲਓ,
ਉਹਨਾਂ ਨੇ ਉਹ
ਵਧੀਆ ਹੈ,
ਇਹ ਠੀਕ ਆ, ਇਹ 80 ਦੀ ਆ।
ਇਹ ਕਰਨਾ ਵੀ ਸਿਮਟਡ ਬਣਾਉਣੀ ਆ ਕਿ
ਕਮੇਟੀ ਦੀ।
2 ਮਿੰਟ, 2 ਮਿੰਟ ਜੀ, ਜਿਹੜੇ ਇੰਜੀਨੀਅਰ ਆਊਗੇ ਉਹ ਦੱਸ ਦਊਗੇ।
ਦੂਈ ਬਣਾਉਣੀ ਆ। ਹਾਂ
ਜੇ ਟੈਲਾਂ ਵਾਲੀ ਤੋਂ ਕਹੋਗੇ ਸੀਮਟਡ ਆ, ਅਗਲੇ ਦਿਨ ਕਮੇਟੀ ਦੀ ਮੀਟਿੰਗ ਸੱਦ ਕੇ ਉਹ ਪਾਸ ਕਰ ਦੇਵਾਂਗੇ।
ਸਾਰਾ ਹੀ ਪੱਖ ਰੱਖ ਲਏ ਆ।
ਐਸਟੀਮੇਟ ਮੈਂ ਤਿੰਨੇ ਹੀ ਬਣਵਾ ਲੈਣੇ ਆ, ਸੁਣ ਲਓ, ਟਾਈਲਾਂ ਦਾ ਵੀ, ਸੀਮਟਡ ਦਾ ਵੀ, ਲੁੱਕ ਦਾ ਵੀ।
ਹਾਂ, ਲੋਕ ਦਾ
ਜਿਹੜਾ ਭਾਈਚਾਰਾ ਔਰ ਅਫਸਰ ਕਹੂਗੇ ਬਣਵਾ ਲਈਓ, ਐਵੇਂ ਲੜਾਈ ਚ ਉਸ ਕਰ।
ਬਸ ਠੀਕ ਹੈ, ਬਿਹਤਰ ਹੈ, ਬਿਹਤਰ ਗੱਲ ਹੈ।
ਇਹ ਮੇਰੀ ਗੱਲ ਨਹੀਂ ਸਮਝੇ, ਇੰਜੀਨੀਅਰ ਆ ਕੇ ਦੱਸੂਗੇ ਜੇ ਉਹ ਫਾਇਦਾ ਨੁਕਸਾਨ ਦੱਸੂਗੇ, ਤਾਂ ਤੁਹਾਨੂੰ ਮਤਲਬ
ਪ੍ਰਧਾਨ ਜੀ ਦਾ ਕਹਿਣ ਦਾ ਮਤਲਬ ਆ, ਪੈਸੇ ਅਸੀਂ ਲੈ ਆਣੇ ਆ, ਜਿੱਦਾਂ ਤੁਹਾਨੂੰ ਚੰਗਾ ਲੱਗਾ ਉਦਾਂ
ਹੋਰ ਸੁਣੋ, ਹੋਰ ਸੁਣੋ,
ਦੇਖੋ,
ਬਣਵਾ ਲਈਓ।
ਮੇਰੀ ਗੱਲ ਸੁਣੋ,
ਇਹ ਠੀਕ ਹੈ ਗੱਲ, ਇਹ ਗੱਲ ਠੀਕ ਹੈ।
ਨਹੀਂ, ਠੀਕ ਹੈ, 100%
ਜੇ ਲੁੱਕ ਵਾਲੀ ਸੜਕ ਬੰਨੀ ਆ ਤਾਂ ਉਹਨੂੰ ਦਿਨ ਲੱਗਣੇ ਆ 10, ਜੇ ਟਾਈਲਾਂ ਵਾਲੀ ਬੰਨੀ ਆ ਉਹਨੂੰ ਲੱਗਣੇ ਆ ਮਹੀਨਾ, ਤੇ ਜੇ ਸੀਮਟਡ ਬੰਨੀ ਆ ਉਹਨੂੰ ਲੱਗਣੇ 6 ਮਹੀਨੇ।
ਇਹ ਆ ਗੱਲ।
ਸਿੱਧਾ
ਤੁਹਾਨੂੰ ਗਰਮ ਠੰਡਾ ਪਾਣੀ ਦੋਨੇ ਦੇ ਦੇਣ, ਜਿੰਨਾ ਨਹਾਣਾ ਨਹਾ ਲਿਓ।
ਯਾਰ, ਅਸੀਂ ਆਹ ਤਾਂ ਬਣਾਉਣੀਆਂ ਹੀ ਨਹੀਂ, ਇਹਦੇ ਤੇ ਬਾਰੇ ਗੱਲੇ ਨਹੀਂ ਕਰਨੀ ਆਪਾਂ।
ਤੁਸੀਂ ਕਹਿੰਦੇ ਮੈਂ ਨਹਾਉਣਾ ਹੀ ਨਹੀਂ।
ਇਹ ਤਾਂ ਬਣਾਉਣੀ ਨਹੀਂ।
ਤੇਰੇ ਕਹਿਣ ਤੇ ਵੀਰਾ, ਤੇਰੇ ਕਹਿਣ ਤੇ ਮੇਰੀ ਗੱਲ ਸੁਣ, ਪ੍ਰੈਸ ਸਮਝ, ਤੇਰੀ ਕੱਲੇ ਤਦੇ ਤਦੇ ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਕੋਈ ਨਹੀਂ ਗੱਲ ਕਰਨ ਦੇ, ਕੁਛ ਨਹੀਂ ਲੜਦੇ।
ਹਾਂ, ਦੇਖੋ ਮੇਰੀ ਰਾਏ ਆ, ਹਾਂਜੀ, ਤੁਸੀਂ ਕਮੇਟੀ ਦੀ ਗੱਲ ਕੀਤੀ, ਕਮੇਟੀ ਦੀ ਰਾਏ ਵੀ ਅਸੀਂ ਇਹ ਨਹੀਂ ਬਣਾਉਣੀ ਆ। ਹਾਂ ਨਾ ਬਣਾਓ।
ਇੱਕ ਬੰਦੇ ਦੀ ਰਾਏ ਤੇ ਇਹ ਕੰਮ ਨਹੀਂ ਹੋਣਾ।
ਹਾਂ, ਉਹ ਸਾਰਿਆਂ ਦੀ ਤੁਸੀਂ 11 ਮੈਂਬਰੀ ਕਮੇਟੀ, 11 ਮੈਂਬਰੀ
ਨੋ,
ਚਲੋ ਉਦੋਂ ਲੈ ਲਾਂਗੇ,
ਕਮੇਟੀ ਦੀ ਰਾਏ ਆ,
ਇਹ ਮੇਰੀ ਗੱਲੇ ਨਹੀਂ ਸੁਣਦੇ।
ਸਾਰੇ ਦੀ ਲੈ ਲਾਂਗੇ, ਸਾਰੇ ਦੀ ਲੈ ਲਾਂਗੇ।
ਔਰ ਉਸ ਵੇਲੇ ਗੱਲ ਹੀ ਇਹ ਹੋਈ ਸੀ।
2 ਮਿੰਟ, ਕਿਆ ਗੱਲਾਂ ਕਰੀ ਜਾਂਦੇ, ਮੈਂ ਕਹੀ ਜਾਂਦਾ
11 ਮੈਂਬਰੀ ਕਮੇਟੀ ਜੋ ਬਾਤ ਕਰੇਗੀ ਉਹੀ ਹੋਏਗਾ।
ਅਸੀਂ ਵੀ ਉਹੀ ਗੱਲ ਕਰਦੇ ਹਾਂ ਯਾਰ।
ਐਵੇਂ ਐਵੇਂ ਝਾੜੂ ਖੜਾ ਹੀ ਰੱਖਣਾ ਤਾਂ ਰੱਖੋ।
ਇਸ ਵੇਲੇ ਇਹੀ ਆ।
ਜੇ ਨਹੀਂ ਨਹੀਂ, ਉਹ 2 ਮਿੰਟ, ਸਾਡਾ ਝਾੜੂ ਕੰਮ ਕਰ ਰਿਹਾ, ਇਹਨਾਂ ਦਾ ਝਾੜੂ ਲੜਾਈ ਵਾਲਾ ਖੜਾ ਕਰਨਾ।
ਝਾੜੂ ਤਾਂ ਤੁਹਾਡੇ ਕੋਲ ਹੈ,
ਹੁਣ ਸੁਣੋ, ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਆਏ ਹੋ, ਔਰ ਮੈਂ ਧੰਨਵਾਦ ਇਸ ਗੱਲ ਦਾ ਵੀ ਕਰਦਾ ਕਿ ਉਸ ਦਿਨ ਸਿਆਸਤ ਹੋ ਰਹੀ ਸੀ, ਤੁਸੀਂ ਫਿਰ ਮੇਰੀ ਬੇਨਤੀ ਪ੍ਰਵਾਨ ਕੀਤੀ ਵੀ ਤੁਸੀਂ ਆਪਣਾ ਧਰਨਾ ਚੱਕ ਲਿਆ, ਮੈਂ ਤੁਹਾਡਾ ਧੰਨਵਾਦ ਕਰਦਾ।
ਇਹ ਲੋਕ ਸਿਆਸੀ ਨਹੀਂ ਆ।
ਨਹੀਂ ਨਹੀਂ, ਪਰ ਉੱਥੇ ਸਿਆਸਤ ਹੋ ਰਹੀ ਸੀ ਵੀ ਲੋਲੀਪੌਪ ਦੇਣ ਆ ਗਿਆ ਇਹਨਾਂ ਨੂੰ। ਇਹ ਸਾਰੇ, ਇੱਕ ਮਿੰਟ ਜੀ, ਆਪਣੇ ਸਾਰੇ ਸ਼ਹਿਰਦਾਰ ਮੈਨੂੰ ਜਾਣਦੇ ਆ, ਕਦੀ ਮੈਂ ਕਿਸੇ ਨੂੰ ਲੋਲੀਪੌਪ ਨਹੀਂ ਦਿੱਤਾ ਔਰ ਨਾ ਕਦੀ ਇਹ ਦੇਖਿਆ ਵੀ ਇਹ ਕਿਹੜੀ ਪਾਰਟੀ ਦਾ ਬੰਦਾ ਆ। ਜੇ ਮੇਰੇ ਕੋਲ ਆਇਆ, ਮੇਰੀ ਸੋਚ ਇਹ ਰਹਿੰਦੀ ਆ ਵੀ ਜੇ ਮੈਂ ਕਿਸੇ ਦੇ ਕਹਿਣ ਤੇ, ਮੇਰੇ ਕਹਿਣ ਤੇ ਕਿਸੇ ਦਾ ਕੰਮ ਹੋ ਸਕਦਾ, ਹੋਣਾ ਚਾਹੀਦਾ। ਸਿਆਸਤ ਉੱਤੇ ਕਰਨੀ ਚਾਹੀਦੀ ਹੈ। ਹੋਰ ਨਵਾਂ ਸ਼ਹਿਰ ਤੋਂ ਬਾਹਰ ਨਿਕਲ ਕੇ, ਹਲਕੇ ਤੋਂ ਬਾਹਰ ਨਿਕਲ ਕੇ ਬੰਗਿਆ ਆ, ਹਾਂ ਇੱਥੇ ਮੇਰਾ ਫਰਜ਼ ਆ,
ਨਹੀਂ ਚਲੋ ਫਰਜ਼ ਵੀ ਆ, ਔਰ ਇਹਨਾਂ ਨੇ ਫਰਜ਼ ਆ ਤੇ ਇਹਨਾਂ ਨੇ ਸ਼ਲਾਘਾ ਵੀ ਕੀਤੀ ਆ,
ਕੀਤੀ ਆ, ਇਹਨਾਂ ਦਾ ਮੈਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਵਧੀਆ ਸੜਕ ਬਣਾ ਕੇ ਦੇਵਾਂਗੇ, ਤੁਹਾਡੇ ਮੁਤਾਬਕ ਬਣਾ ਕੇ ਦੇਵਾਂਗੇ। ਜਿਹੜੇ ਮਹੀਨੇ ਟੈਂਡਰ ਲੱਗਣ ਤੋਂ ਬਾਅਦ ਮੈਨੂੰ ਟੈਂਡਰ ਲਵਾ ਲੈਣ ਦਿਓ, ਜਿਹੜੇ ਮਹੀਨੇ ਕਹੋਗੇ ਵੀ ਸਾਡਾ ਸੀਜ਼ਨ ਆਫ ਹੋ ਗਿਆ ਵੀ ਹੁਣ ਤੁਸੀਂ ਲਾ ਲਓ, ਔਰ ਜੈਨੂਅਨ ਗੱਲ ਹੈ ਇਹ ਤਾਂ, ਠੀਕ ਹੈ ਜੀ।
ਜੈਨੂਨ ਗੱਲ ਹੈ। ਠੀਕ ਹੈ ਜੀ, ਜੈਨੂਨ ਗੱਲ ਹੈ। ਔਰ ਇਹ ਤੋਂ ਤੁਹਾਡੇ ਜਾਂ ਤੁਹਾਡੀ ਸਰ ਦੀ ਰਾਏ ਲੈ ਕੇ ਹੋਣਾ
ਹੋਰ ਇਹ ਤੋਂ ਵੱਧ ਤਾਂ ਮੈਂ ਕਰ ਨਹੀਂ ਸਕਦਾ।
ਨਾ ਹੋਣੀ ਹੈ ਇਹ ਤੋਂ ਜ਼ਿਆਦਾ।
ਮੈਂ ਸਾਰੇ ਦੁਕਾਨਦਾਰ ਭਰਾਵਾਂ ਦਾ, ਵਪਾਰ ਮੰਡਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੇਰੀ ਕੋਸ਼ਿਸ਼ ਇਹ ਵੀ ਆ ਕਿ ਜਿਹੜੀ ਟਿੱਪਰਾਂ ਵਾਲੀ ਗੱਲ ਮੈਂ ਵਾਅਦਾ ਕੀਤਾ ਸੀ ਉਹ ਵੀ ਬੰਦ ਕਰਾਏ।
ਜੀ।
ਔਰ ਜੇ ਆਪਾਂ ਟਿੱਪਰ ਹੀ ਬੰਦ ਕਰਾ ਗਏ ਨਾ, ਔਰ ਇਹ ਸੜਕ ਫਾਟਕ ਤੱਕ ਸੀਂਗੇ ਇਹਨਾਂ ਦੇ ਨਾਲ ਔਖੇ ਸੌਖੇ ਹੋ ਗਏ, ਉਹ ਫਾਟਕ ਤੱਕ ਇਹਨੂੰ ਪ੍ਰੋਪਰ ਕਰਤੀ, ਤਾਂ 2, 4, 6 ਮਹੀਨੇ ਤਾਂ ਮੈਨੂੰ ਲੱਗਦਾ ਆਰਾਮ ਨਾਲ ਲੰਘ ਸਕਦੇ ਆ। ਔਰ ਕਾਰੋਬਾਰ ਦਾ ਟਾਈਮ ਆ, ਅਸੀਂ ਜੇ ਬਰਸਾਤ ਨਾ ਹੋਈ ਤਾਂ ਅਸੀਂ 15-20 ਦਿਨਾਂ ਦੇ ਵਿੱਚ ਆ ਟੋਟਾ ਕਲੀਅਰ ਕਰ ਦੇਣਾ।
ਅੱਛਾ, ਇੱਕ ਬੇਨਤੀ ਹੈ, ਇੱਕ ਨਾ ਉੱਥੇ ਟੋਇਆ ਬਹੁਤ ਵੱਡਾ ਜੀ, ਸ਼ਾਇਦ ਤੁਹਾਡੇ ਧਿਆਨ 'ਚ ਨਹੀਂ, ਉਹਨੂੰ ਵੀ ਥੋੜਾ ਫਾਟਕ ਦੇ ਬਿਲਕੁਲ ਨਾਲ।
ਕਿੱਥੇ ਜੀ? ਉਹਨੂੰ ਵੀ ਵਿੱਚ ਲੈ ਲਿਆ ਜੀ।
ਠੀਕ ਹੈ ਜੀ,
ਸੁਣੋ, ਵੈਸੇ ਉਦਣ ਗੱਲ ਕਰਦੇ, ਨਹੀਂ ਨਹੀਂ 2 ਮਿੰਟ ਚੁੱਪ ਕਰੋ ਜੀ। ਉਸ ਦਿਨ ਇਹ ਕਹਿੰਦੇ ਸੀ ਭਾਈ ਸਾਹਿਬ ਇੱਕ ਖੜੇ ਜੀ, ਉਹ ਵੀ ਸੜਕ ਬਣੀ। ਸਾਬਕਾ MLA ਸਾਹਿਬ ਨੇ ਵੀ ਉਦਣ ਪ੍ਰੈਸ ਕਾਨਫਰੰਸ ਕਿਹਾ, ਉਹ ਵੀ ਸੜਕ ਬਣੀ। 2017 ਦੇ ਵਿੱਚ ਉਹ ਟੈਲਾਂ ਵਾਲੀ ਸੜਕ ਬਣੀ ਸੀ, ਔਰ ਜਿਹਨੂੰ ਮਰਜ਼ੀ ਪੁੱਛ ਲਓ, ਔਰ ਸੜਕ ਹਜੇ ਤੱਕ ਨਹੀਂ ਗਈ। ਜਦੋਂ ਇਹਨਾਂ ਨੇ ਉਹਨੂੰ ਪੱਟ ਕੇ ਉੱਤੇ ਪਾਈਪ ਪਾਏ, ਪਾਈਪ ਪਾਉਣ ਤੋਂ ਬਾਅਦ ਇਹਨਾਂ ਨੇ ਕੋਈ ਉਹਦੀ ਰਿਪੇਅਰ ਨਹੀਂ ਕੀਤੀ। ਤਾਂ ਵੀ ਮੇਰੀ ਗੱਲ ਸੁਣੋ, ਤਾਂ ਵੀ ਉਹ ਉਨਾ ਪਾਈਪ ਜਿੱਥੇ ਪਾਇਆ ਉਹੀ ਹਿੱਸਾ ਟੁੱਟਿਆ, ਬਾਕੀ ਪ੍ਰੋਪਰ ਸਾਰਾ ਸਹੀ ਆ।
ਪੱਟਣ ਤੋਂ ਬਾਅਦ ਤਾਂ ਹੋਣਾ ਹੀ ਹੈ।
ਮੈਂ ਤੁਹਾਨੂੰ ਦੱਸ ਦੇਵਾਂ, ਮੇਰਾ ਕਾਰਨ ਇਹ ਆ ਕਿ ਮੈਂ ਕੋਈ ਗਲਤ ਕੰਮ ਨਾ ਮਿਊਨਿਸਪੈਲਿਟੀ 'ਚ ਚਾਹੁੰਦਾ, ਨਾ ਮੈਂ ਕਰਨਾ, ਔਰ ਜਿੱਦਾਂ ਭਾਈਚਾਰਾ ਖੁਸ਼ ਹੋਊਗਾ ਕਰੂੰਗਾ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਵੀ ਤੁਸੀਂ ਆਪਣਾ।
ਲੱਡੂ ਕਿਹਾ ਜੀ, ਤੁਸੀਂ ਬਰਫੀ ਲਿਆਏ।
ਨਹੀਂ, ਬਰਫੀ ਵਧੀਆ ਹੁੰਦੀ ਹੈ।
ਮਾੜੇ ਜਿਹੇ ਦਿਓ ਬਸ ਬਸ
ਖਾ ਆਇਆ ਹੁਣ
ਬਾਬਾ ਬਸ।
ਅੱਛਾ, ਸਾਬਕਾ ਐਮਐਲਏ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਕੋਈ ਉਹਦਾ ਕੋਈ ਜਵਾਬ ਦੇਣਾ ਕਿ ਅਲੱਗ ਕਰ ਲਈਏ?
ਇਹਦਾ ਕੰਮ ਬੰਦ ਕਰ ਰਹੇ ਆ।
ਜਿਹੜੀਆਂ ਬੇਸਲੈਸ ਗੱਲਾਂ ਉਹਦਾ ਜਵਾਬ ਨਹੀਂ ਦੇਣਾ। ਸਕੂਲ ਬਾਰੇ ਇੱਕ ਗੱਲ ਜ਼ਰੂਰ ਕਰੂੰਗਾ। ਸਕੂਲ ਬਾਰੇ ਗੱਲ, ਜਿਹੜੇ ਸਕੂਲ ਦੀ ਗੱਲ ਕੀਤੀ ਸੀ, ਉਹ ਹੁਣ ਤੁਸੀਂ PWD ਦੇ ਐਕਸ਼ਨ ਸਾਹਿਬ ਨੂੰ ਇਹ ਪੁੱਛ ਲਿਓ ਜਾ ਕੇ ਵੀ ਜਨਾਬ ਉਹਨੇ ਕਿੰਨੇ ਪੈਸੇ ਲਿਆ ਕੇ ਦੇ ਗਏ ਸੀ, ਕਿੰਨੇ ਪੈਸੇ ਲਿਆ ਕੇ ਦੇ ਗਏ ਸੀ। ਸ਼ੁਰੂਆਤ ਕਰ ਲਈ ਸੀ। ਹੁਣ ਤਾਂ ਮੈਂ ਤੁਹਾਨੂੰ ਆਫ the record ਮੇਰੇ ਕੋ ਆ ਜਾਈਓ, ਤੁਹਾਨੂੰ 5-7 ਬੰਦਿਆਂ ਦੇ ਨਾਂ ਦੱਸੂਗਾ ਵੀ ਜਿਹੜੇ ਕਲਪਦੇ ਪਏ।
ਇਹ ਇੱਕ ਸਵਾਲ ਜ਼ਰੂਰ ਪੁੱਛਣਾ, ਮਾਲਵਿੰਦਰ ਕੰਗ ਸਾਹਿਬ ਦੀ ਔਰ ਭਗਵੰਤ ਮਾਨ ਸਾਹਿਬ ਦੀ ਸਾਬਕਾ ਐਮਐਲਏ ਸਾਹਿਬ ਬਹੁਤ ਤਾਰੀਫ ਕਰਦੇ ਆ, ਕੀ ਲੱਗਦਾ?
ਹਾਂ ਹਾਂ, ਮੈਂ ਤੁਹਾਨੂੰ ਗੱਲ ਦੱਸਾਂ, ਉਹ ਕਹਿੰਦੇ ਜਿਹਦਾ ਡੰਡਾ ਭਾਰਾ ਹੋਵੇ ਨਾ, ਉਹ ਤੋਂ ਵੱਡੇ ਵੱਡੇ ਡਰਦੇ ਆ, ਸਮਝਦੇ ਨਾ? ਮੈਂ ਕਿਹੜਾ ਉਹਦੇ ਚੁੰਡੀਆਂ ਵੱਢਦਾ, ਮੈਂ ਤਾਂ ਕੁਛ ਕਹਿੰਦਾ ਹੀ ਨਹੀਂ, ਹਮੇਸ਼ਾ ਛੋਟਾ ਭਰਾ ਗਿਆ, ਸਮਝਦੇ ਨਾ? ਪਤਾ ਨਹੀਂ ਕੀ ਆ, ਜੇ ਮਲਵਿੰਦਰ ਸਿੰਘ ਕੰਗ ਦੀ ਤਾਰੀਫ ਕਰਦੇ ਸਮਝ ਲਓ ਮੇਰੀ ਕਰਦੇ।
ਚਲੋ, ਤੁਸੀਂ ਉਹਨਾਂ ਲਈ ਸੈਮੀਫਾਈਨਲ ਖੇਲਿਆ,
ਠੀਕ ਆ, ਆਹੋ ਸੈਮੀ ਫਾਈਨਲ ਖੇਲਿਆ ਜੀ, ਖੇਲਿਆ ਔਰ ਜਿੱਤਿਆ।
ਚਲੋ ਠੀਕ ਹੈ, ਧੰਨਵਾਦ।
ਧੰਨਵਾਦ ਜੀ।
ਤਾਂ ਦੁਕਾਨਦਾਰ ਜਿਹੜੇ ਆ ਉਹ ਸੈਟੀਸਫਾਈਡ ਨੇ ਔਰ ਉਹਨਾਂ ਨੇ ਆਹ ਕੁਆਲਿਟੀ ਵੀ ਦਿਖਾ ਦਿਓ, ਵਧੀਆ ਲੱਗ ਰਹੀ ਹੈ ਕੁਆਲਿਟੀ। ਦੇਖੋ, ਜਿਹੜੀ ਗੱਲ ਜੈਨੂਅਨ ਹੈ ਆਪਾਂ ਤੁਹਾਨੂੰ ਜੈਨੂਅਨ ਕਹਾਂਗੇ ਔਰ ਆਮ ਲੋਕ, ਆਮ ਦੁਕਾਨਦਾਰ ਸੈਟੀਸਫਾਈਡ ਨੇ। ਇਹ 80 mm ਦੀ ਕਹਿੰਦੇ ਆ ਔਰ ਉਮੀਦ ਕਰਦੇ ਆ ਕਿ ਇਹੀ ਧੁਰ ਤੱਕ ਲੱਗੇਗੀ। ਆ ਠੀਕ ਹੈ ਚਿੰਟੂ ਜੀ, 80 mm ਦੀ ਹੈ, ਉਮੀਦ ਕਰਦੇ ਇਹੀ ਧੁਰ ਤੱਕ ਲੱਗੇ।
ਬਿਲਕੁਲ ਓਕੇ, ਬਿਲਕੁਲ ਓਕੇ, ਬਿਲਕੁਲ ਸਹੀ ਹੈ, ਬਿਲਕੁਲ ਇਹੀ ਲੱਗਣੀ ਚਾਹੀਦੀ।
ਠੀਕ ਹੈ, ਠੀਕ ਹੈ ਜੀ। ਤਾਂ ਦੁਕਾਨਦਾਰ ਵੀਰ ਸਾਰੇ ਖੜੇ ਨੇ। ਮੈਂ ਦੱਸੀ ਜਾ ਰਿਹਾ ਬਲੱਗੜ ਸਾਹਿਬ, ਰਿਪੇਅਰ ਹੀ ਆ। ਮੈਂ ਇਹੀ ਗੱਲ ਕਹੀ ਹੈ ਕਿ ਰਿਪੇਅਰ ਔਰ patch work ਹੋ ਰਿਹਾ, ਸੜਕ ਨਹੀਂ ਬਣ ਰਹੀ, ਲੇਕਿਨ ਠੀਕ ਹੈ, ਉਹਦਾ ਵੀ ਇੱਕ ਤਰੀਕਾ ਆ, ਉਹ ਇੱਕ ਵੇ ਆ। ਉਹ ਲਲਿਤ ਮੋਹਨ ਪਾਠਕ ਉਹਨਾਂ ਨੇ ਆਸ਼ਵਾਸਨ ਦੇ ਦਿੱਤਾ, ਚੁਆਇਸਸ ਵੀ ਦੇ ਦਿੱਤੀਆਂ। ਸੰਘਰਸ਼ ਕਮੇਟੀ ਜਿਹੜੀ ਹੈ ਉਹ ਰਲ ਕੇ ਫੈਸਲਾ ਉਹਨਾਂ ਨਾਲ ਲਵੇਗੀ, ਕੋਈ ਇੱਕ ਬੰਦਾ ਫੈਸਲਾ ਨਹੀਂ ਕਰੇਗਾ। ਅਸੀਂ ਵੀ ਉਦੋਂ ਇਹੀ ਗੱਲ ਕਹਿ ਰਹੇ ਸੀਗੇ ਤੇ ਜੇ ਇਹ ਗੱਲ ਉਹਨਾਂ ਨੇ ਸੁਣ ਲਈ ਹੈ ਤਾਂ ਚੰਗੀ ਗੱਲ ਹੈ। ਜਿਹੜੀ ਗੱਲ ਜੈਨੂਅਨ ਆ ਉਹਦੀ ਤਾਰੀਫ ਵੀ ਬਣਦੀ ਹੈ। ਪਰ ਹਾਂ, ਜਿਹੜੀ ਗੱਲ ਉਦੋਂ ਡਾਕਟਰ ਨਛੱਤਰਪਾਲ ਜੀ ਉਹਨਾਂ ਨੇ ਕਹੀ ਹੈ, ਉਹ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜਾ ਦੋਸ਼ੀ ਹੈ, ਜਿਹਨੇ 16 ਲੱਖ ਰੁਪਇਆ ਜੇ ਮੋੜਿਆ ਆ, ਤਾਂ ਉੱਤੇ ਕੀ ਕੋਈ ਕਾਰਵਾਈ ਨਹੀਂ ਬਣਦੀ, ਉਹ ਵੀ ਪਤਾ ਲੱਗਣਾ ਬਹੁਤ ਜ਼ਰੂਰੀ ਹੈ। ਵਿਜੀਲੈਂਸ ਇਨਕੁਆਇਰੀ ਵੀ ਹੈ ਜਿਹੜੀ, ਉਹਦੇ ਬਾਰੇ ਵੀ ਜਾਣਕਾਰੀ ਪਹੁੰਚਣੀ ਚਾਹੀਦੀ ਹੈ। ਤਾਂ ਇੱਕ ਇੱਕ ਕਲਾਸ ਸਵਾਲ ਲੈ ਲਈਏ, ਤਾਰੀਫ ਤਾਂ ਬਹੁਤ ਹੋ ਗਈ। ਡਾਕਟਰ ਨਛੱਤਰਪਾਲ ਜੀ ਨੇ ਗੱਲ ਕਹੀ ਸੀ ਕਿ 16 ਲੱਖ ਰੁਪਇਆ ਪੁਰਾਣੇ ਠੇਕੇਦਾਰ ਨੇ ਮੋੜਿਆ, ਵਿਜੀਲੈਂਸ ਇਨਕੁਆਇਰੀ ਕਿੱਥੇ ਤੱਕ ਪਹੁੰਚੇ, ਜਿਹੜਾ ਦੋਸ਼ੀ ਆ ਜਿਹਦੇ ਕਰਕੇ ਲੋਕਾਂ ਨੂੰ ਤਕਲੀਫ ਝੱਲਣੀ ਪਈ ਹੈ, ਕਿ ਉਹਨਾਂ ਨੂੰ ਸਜ਼ਾ ਮਿਲੂਗੀ?
ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਜੇ ਤੁਸੀਂ ਇਹ ਸਵਾਲ ਦਾ ਜਵਾਬ ਮੇਰੇ ਕੋਲ ਇਕੱਲੇ ਇਹਦੇ ਤੋਂ ਬਗੈਰ ਲੈਣਾ ਲੈ ਲਿਓ, ਬਹੁਤ ਵਧੀਆ ਜਵਾਬ ਦਊਂਗਾ।
ਚਲੋ ਦੱਸ ਦਿਓ, ਅਸੀਂ ਆਪਣੇ ਹਿਸਾਬ ਨਾਲ ਪੇਸ਼ ਕਰ ਦਾਂਗੇ।
ਸਮਝ ਲਾ, ਕਹਿਣਾ ਨੂੰਹ ਨੂੰ, ਉਹ ਕੀ ਕਹਿੰਦੇ, ਕਹਿਣਾ ਧੀ ਨੂੰ ਸੁਣਾਣਾ ਨੂੰਹ ਨੂੰ। ਠੇਕੇਦਾਰ ਦਾ ਕੋਈ ਕਸੂਰ ਨਹੀਂ ਇਹ 'ਚ।
ਨਹੀਂ, ਹੁਣ ਤੁਸੀਂ ਦੱਸਣਾ ਧੀ ਕਿਹੜੀ ਹੈ ਤੇ ਨੂੰਹ ਕਿਹੜੀ ਹੈ ਤੇ ਤੁਹਾਨੂੰ ਪਤਾ।
ਇਹ ਹੁਣ ਤੁਸੀਂ ਸਮਝੇ ਗਏ, ਠੇਕੇਦਾਰ ਦਾ ਕੋਈ ਕਸੂਰ ਨਹੀਂ ਆ।
ਨਹੀਂ, ਫਿਰ ਉਦੋਂ ਤਾਂ ਸਿਹਤ ਹੀ ਸੀ ਨਾ।
ਹੁਣ ਮੇਰੀ ਗੱਲ ਸੁਣੋ, ਇੱਥੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਇੱਥੇ ਠੇਕੇਦਾਰ ਆ ਟਾਈਲਾਂ ਲਾਉਂਦਾ ਪਿਆ, ਇੱਥੇ ਜੇਈ ਜਾਂ ਐਕਸੀਅਨ ਆ ਕੇ ਟਾਈਲਾਂ ਲਵਾਉਂਦੇ, ਇਹਨੂੰ ਕਹਿੰਦੇ ਡਸਟ ਪਾ ਜਾਂ ਇਹਨੂੰ ਕਹਿੰਦੇ ਆ ਰੇਤ ਪਾ, ਜੋ ਵੀ ਪਾ, ਬਜਰੀ ਪਾ, ਗਟਕਾ ਪਾ। ਉਹ ਮੈਨੂੰ ਕੁਝ ਨਹੀਂ ਪਤਾ ਇਹਦੇ ਬਾਰੇ, ਨਾ ਮੈਨੂੰ ਇਸ ਟਾਇਲ ਬਾਰੇ ਪਤਾ, ਸਮਝਦੇ ਹੋ ਨਾ? ਇਹ ਤਾਂ ਮੇਰੇ ਅਫਸਰ ਆ। ਮੈਂ ਆਪਣੇ ਅਫਸਰਾਂ ਨੂੰ ਕਿਹਾ ਵੀ ਆਪ ਜਾ ਕੇ ਗੇੜਾ ਕੱਢੋ, ਬਾਰ-ਬਾਰ ਦੇਖੋ, ਚੈੱਕ ਕਰ ਲਓ, ਤਾਂ ਕਿ ਜੇ ਆਪਾਂ ਹੁਣ ਇੱਥੇ ਪੈਸੇ ਖਰਚਣ ਲੱਗੇ ਆ, ਉਹ 5-6 ਮਹੀਨੇ ਸਾਲ ਇਹ ਸੜਕ ਨਿਕਲ ਜਵੇ, ਔਖੇ ਸੌਖੇ ਨਿਕਲ ਜਵੇ।
ਹਾਂ,
ਉਹ ਇਸ ਕਰਕੇ ਜੇ ਇੱਥੇ ਆ ਕੇ ਮੈਂ ਕਹੀ ਜਾਵਾਂ ਟੈਲ ਮਾੜੀ ਆ, ਟੈਲ ਵੱਡੀ ਨਾ ਲਾ, ਛੋਟੀ ਲਾ, ਰੇਤਾ ਨਾ ਪਾ, ਬੱਟਾ ਪਾ, ਉਹ ਫਿਰ ਆਈ ਕੁਛ।
ਜਿਹਦਾ ਕੰਮ ਉਸਕੋ ਸਾਜੇ ਨਾ।
ਹਾਂ, ਜੇ ਹੁਣ ਮੈਂ ਤੁਹਾਡਾ ਆ ਫੜ ਲਵਾਂ, ਮੈਨੂੰ ਥੋੜ੍ਹਾ ਆਉਣਾ।
ਸਹੀ ਗੱਲ ਹੈ, ਠੀਕ ਹੈ ਜੀ। ਤਾਂ ਨਹੀਂ, ਚਲੋ ਉਮੀਦ ਕਰਦੇ ਹਾਂ ਤੁਸੀਂ ਇੱਕ ਦਿਨ ਤੁਸੀਂ ਵੀ ਇਸ ਫੀਲਡ 'ਚ ਆ ਜਾਓ, ਅਸੀਂ ਤੁਹਾਡੇ ਵਾਲੀ ਫੀਲਡ 'ਚ ਆ ਜਾਵਾਂਗੇ। ਤੇ ਪਰ ਉਸ ਵੇਲੇ ਤਾਂ ਗੱਲ ਇਹ ਸੀਗੀ ਕਿ ਕਹਿੰਦੇ ਕਿ ਮਸੀਂ ਮਸੀਂ ਮੁੰਡਾ ਜੰਮਿਆ, ਚੁੰਮ ਚੁੰਮ ਕੇ ਮਾਰਤਾ। ਉਸ ਵੇਲੇ ਤਾਂ ਇਹ ਗੱਲ ਹੋ ਗਈ ਸੀਗੀ। ਉਮੀਦ ਕਰਦੇ ਹਾਂ ਇਹ ਜਿਹੜੇ ਲੋਕ ਨੇ, ਟੈਕਸ ਪੇਅਰ ਨੇ, ਔਰ ਇਸੇ ਤਰੀਕੇ ਜਿਹੜੇ ਪੋਲੀਟੀਸ਼ੀਅਨਸ ਨੇ ਆਪਣਾ ਫਰਜ਼ ਨਿਭਾਉਂਦੇ ਰਹਿਣੇ। ਫਰਜ਼ ਨਿਭਾਇਆ ਗਿਆ ਕਿਉਂਕਿ ਲੋਕਾਂ ਦਾ ਕਰਜ਼ ਹੈ, ਲੋਕਾਂ ਦਾ ਕਰਜ਼ ਹੈ ਤੇ ਫਰਜ਼ ਨਿਭਾਉਣਾ ਪੈਣਾ। ਔਰ ਲੋਕ ਖੁਸ਼ ਨੇ, ਅਸੀਂ ਖੁਸ਼ ਹਾਂ, ਸਾਰੇ ਖੁਸ਼ ਹਾਂ। ਠੀਕ ਹੈ ਜੀ, ਚੰਗਾ ਲੱਗਿਆ। ਬਣੇ ਰਹਿਣਾ pb32 Nawanshahr ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਤੁਹਾਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।